ਕਿ ਤੁਸੀਂ ਜਦੋਂ ਤੁਹਾਨੂੰ ਘਰੇ ਪੜ੍ਹਾਉਣਾ ਨਹੀਂ ਚਾਹੁੰਦੇ ਸੀ, ਜਦੋਂ ਤੁਸੀਂ ਉੱਥੋਂ ਮਾਤਾ ਰਾਣੀ ਚੋਂ ਗੁਲਗੁਲੇ ਚੱਕਦੇ ਸੀ, ਤਾਂ ਉਸ ਤੋਂ ਬਾਅਦ ਫਿਰ ਤੁਸੀਂ ਐਮਫਿਲ ਤੱਕ ਗਏ, ਯੂਨੀਵਰਸਿਟੀ ਐਮਫਿਲ ਕੀਤੀ punjabi ਦੀ। ਇਹ ਯਾਤਰਾ ਕਿੰਨੀ ਦਿਲਚਸਪ।
ਮੈਨੂੰ ਕਿੰਨੀ ਇੱਜ਼ਤ ਮਿਲੀ ਹੈ, ਮੈਂ ਉਹਦੀ ਉਹਦੀ ਮਾਤਰਾ ਨਹੀਂ ਦੱਸ ਸਕਦਾ, ਪਰ ਮੈਨੂੰ ਜਦੋਂ ਇੱਜ਼ਤ ਮਿਲਦੀ ਹੈ ਉਸ ਵੇਲੇ ਮੇਰਾ ਦਿਮਾਗ, ਮੇਰੀ ਦਾਰਸ਼ਨਿਕਤਾ ਸਮਾਜ ਨੂੰ ਬੇਇੱਜ਼ਤ ਹੁੰਦਿਆਂ ਦੇਖਦੀ ਹੈ। ਸੋ ਮੈਨੂੰ ਕਦੇ ਵੀ ਮੇਰੀ ਇੱਜ਼ਤ ਨੇ ਕੁਛ ਨਹੀਂ ਬਖਸ਼ਿਆ। ਹੁਣ ਬਾਨਵੇਂ ਸਾਲ ਮੇਰੇ ਸਮਾਪਤ ਹੋਣ ਜਾ ਰਹੇ ਨੇ, ਤਰਾਨਵੇਂ ਨੂੰ ਮੈਂ ਜੀ ਆਇਆਂ ਆਖਦਾ, ਮਿਥਿਆ ਵੀ ਮੈਂ ਆਉਣ ਵਾਲੇ ਸਮੇਂ 'ਚ ਸੌ ਦਰਖਤ ਲਾਉਣੇ ਨੇ। ਜਦੋਂ ਮੈਂ ਧੱਕੇ ਖਾਂਦਾ ਸੀ, ਮੇਰੀ ਮਾਂ, ਮੈਂ ਹੰਡਿਆਏ ਤਿੰਨ ਪੈਸੇ ਡਬਲੀ ਚੋਰੀ ਕੀਤੇ ਸੀ। ਉਹ ਕਹਾਣੀਆਂ ਲੰਮੀਆਂ ਨੇ, ਬਹੁਤ ਦੂਰ ਨੇ। ਮੈਂ ਪੁਜਾਰੀ ਸੀ, ਕੁਠਾਰੀ ਸੀ, ਮੈਂ ਮੰਦਰ 'ਤੇ ਚੜ੍ਹ ਰਿਹਾ, ਟੱਲ ਖੜਕਾਇਆ, ਸ਼ਿਵਲਿੰਗ 'ਤੇ ਹੱਥ ਧਰ ਕੇ ਸਹੁੰ ਖਾ ਲਈ ਵੀ ਚੋਰੀ ਨਹੀਂ ਕਰਨੀ।
ਮੈਨੂੰ ਕਿਰਾਂ ਦਲੀਪ ਕੌਰ ਟਿਵਾਣਾ ਜੀ ਉੱਥੇ ਗੋਲ ਮਾਰਕੀਟ 'ਚ ਮਿਲ ਗਏ, ਸਾਡੀ ਬਹੁਤ ਵੱਡੀ ਲੇਖਿਕਾ। ਗਾਸੋ ਜੀ ਦਾ ਕੀ ਹਾਲ ਹੈ? ਮੈਂ ਕਿਹਾ ਜੀ ਬਹੁਤ ਅੱਛਾ। ਉਹਨਾਂ ਨੇ ਮੈਨੂੰ ਇੱਕ ਦਸਤਾ ਲਿਆਂਦਾ ਅਤੇ ਇੱਕ ਪੈੱਨ ਲਿਆ ਕੇ ਤੁਹਾਡੇ ਵਾਸਤੇ ਦਿੱਤਾ, ਇਹ ਤੁਸੀਂ ਉਹਨਾਂ ਨੂੰ ਦੇਣਾ ਦਸਤਾ ਔਰ ਮੇਰੇ ਵੱਲੋਂ ਕਹਿਣਾ ਕਿ ਗਾਸੋ ਜੀ ਤੁਸੀਂ ਆਪਣੀ ਸਵੈ ਜੀਵਨੀ ਲਿਖੋ। ਉਹ ਤਜਰਬਾ ਜਿਹੜਾ ਹੈ ਕਿਸ ਕਿਸਮ ਦਾ ਸੀ?
ਹੁਣ ਮੈਂ ਤੈਨੂੰ ਜੇ ਦੱਸਾਂ ਵੀ ਮੈਂ ਨੌਕਰੀ ਇੱਕ ਦਸੰਬਰ ਉੱਨੀ ਸੌ ਚੁਰੰਜਾ ਨੂੰ ਨੌਕਰੀ 'ਤੇ ਲੱਗਿਆ, ਓਏ ਹੋਏ ਹੋਏ ਮੇਰੀਆਂ ਅੱਖਾਂ 'ਚ ਹੰਝੂ ਆ ਸਕਦੇ ਨੇ।
ਤੁਸੀਂ ਹਜ਼ਾਰਾਂ ਦਰਖਤ ਲਾਏ ਨੇ ਅਤੇ ਤੁਸੀਂ ਕਬੀਲਦਾਰੀ ਦੇ ਪੰਜ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਚੰਗੇ ਅਹੁਦਿਆਂ 'ਤੇ ਲਾਇਆ। ਤੁਸੀਂ ਸਕੂਟਰ ਨਹੀਂ ਚਲਾਉਂਦੇ, ਤੁਸੀਂ ਪੈਦਲ ਚੱਲਦੇ ਹੋ। ਇਹ ਸਾਰੀ ਚੀਜ਼ ਦਾ ਰਾਜ ਕੀ ਹੈ? ਇੱਕ ਸੂਰਜ ਬਹੁਤ ਹੈ ਹਨੇਰੇ ਲਈ, ਤੇਰਾ ਪਿਆਰ ਬਹੁਤ ਹੈ ਮੇਰੇ ਲਈ। ਸਾਗਰਾਂ ਦਾ ਜੋਸ਼ ਮੈਨੂੰ ਖਿੱਚਦਾ, ਇੱਕ ਚੱਪੂ ਬਹੁਤ ਹੈ ਮੇਰੇ ਲਈ। ਧਰਤ ਮੈਨੂੰ ਭੀੜੀ ਭੀੜੀ ਜਾਪਦੀ, ਬ੍ਰਹਿਮੰਡ ਵੀ ਥੋੜ੍ਹਾ ਹੈ ਮੇਰੇ ਲਈ। ਦੋਸਤੋ, ਮੈਂ ਡਾਕਟਰ ਸੁਦਰਸ਼ਨ ਗਾਸੋ, ਜਿਹੜਾ G M N college Ambala Cantt ਦੇ ਵਿੱਚ ਸੈਂਤੀ ਸਾਲ punjabi ਪੜ੍ਹਾਉਂਦਾ ਰਿਹਾ ਔਰ ਜਿਸ ਨੇ ਵੀਹ ਕਿਤਾਬਾਂ ਲਿਖੀਆਂ ਨੇ, ਚਾਰ ਜਿਹਨੂੰ ਪੁਸਤਕਾਂ ਨੂੰ ਸਰਬੋਤਮ ਪੁਰਸਕਾਰ ਮਿਲੇ ਨੇ, ਹਰਿਆਣਾ punjabi ਸਾਹਿਤ ਅਕਾਦਮੀ ਨੇ ਭਾਈ ਸੰਤੋਖ ਸਿੰਘ ਪੁਰਸਕਾਰ ਨਵਾਜਿਆ। ਹੋਰ ਵੀ ਬਹੁਤ ਲੰਬੀ ਯਾਤਰਾ ਹੈ। ਮਾਂ ਬੋਲੀ ਬਾਰੇ ਚਾਲੀ ਸਾਲ ਹਰਿਆਣੇ ਦੇ ਵਿੱਚ ਕੰਮ ਕੀਤਾ ਹੈ, ਬਹੁਤ ਮਾਣ ਸਨਮਾਨ ਮਿਲਿਆ ਹੈ। ਲੇਕਿਨ ਇਹ ਗੱਲਾਂ ਮੈਂ ਇਸ ਕਰਕੇ ਕਰ ਰਿਹਾ ਕਿ ਇਹ ਸਾਰੀਆਂ ਗੱਲਾਂ ਦਾ ਜਿਹੜਾ ਸਿਹਰਾ ਹੈ ਉਹ ਮੇਰੇ ਆਦਰਯੋਗ ਬਾਪੂ ਓਮ ਪ੍ਰਕਾਸ਼ ਗਾਸੋ ਦੇ ਸਿਰ ਵੱਜਦਾ ਹੈ। ਮੈਂ ਉਹਨਾਂ ਦਾ ਪੁੱਤਰ ਹਾਂ ਅਤੇ ਮੈਂ ਉਹਨਾਂ ਤੋਂ ਜਨਮ ਲੈ ਕੇ ਉਹਨਾਂ ਦੀ ਉਂਗਲੀ ਫੜ ਕੇ ਸਾਹਿਤ ਦੇ ਖੇਤਰ ਵਿੱਚ ਆਇਆ। ਜਦੋਂ ਉਹ ਦਸਵੀਂ ਦੇ ਵਿੱਚ ਸਾਨੂੰ ਉਹ ਪ੍ਰਸੰਗ ਸਾਹਿਤ ਵਿਆਖਿਆ ਲਿਖਾਉਂਦੇ ਸੀ, ਮੈਨੂੰ ਉਹ ਲਾਈਨਾਂ ਅਜੇ ਤੱਕ ਵੀ ਯਾਦ ਨੇ ਔਰ ਮੈਂ ਉਹ ਲਿਖ ਕੇ ਆਪਣੇ ਪੇਪਰਾਂ ਨੂੰ ਪਾਸ ਕਰਦਾ ਰਿਹਾ, ਫਸਟ ਕਲਾਸ ਲੈਂਦਾ ਰਿਹਾ, ਪੀ ਐਚ ਡੀ ਕੀਤੀ, ਐਮਫਿਲ ਕੀਤੀ, ਯੂ ਜੀ ਸੀ ਦਾ ਜਿਹੜਾ ਹੈ ਪ੍ਰੋਜੈਕਟ ਕੀਤਾ ਕਿ ਪੰਜ ਦਰਿਆਵਾਂ ਦੀ ਹੱਸਦੀ ਵਸਦੀ ਰਸਦੀ ਤੇ ਗਾਉਂਦੀ ਧਰਤੀ ਦੀ ਹਿੱਕ ਤੇ ਕਵਿਤਾ ਦੀ ਕਲੀ ਕਿਉੜੇ ਵਾਂਗ ਮਹਿਕਦੀ ਰਹੀ ਹੈ। ਇਹ ਸ਼ਬਦ ਓਮ ਪ੍ਰਕਾਸ਼ ਗਾਸੋ ਦੇ ਨੇ, ਬਾਪੂ ਦੇ, ਜਿਹਨੂੰ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਮਾਣ ਸਨਮਾਨ ਮਿਲਿਆ, ਸਾਹਿਤ ਰਤਨ, ਸ਼੍ਰੋਮਣੀ ਸਾਹਿਤਕਾਰ। ਇੱਕ ਵਾਰੀ ਯੂਪੀ ਸਰਕਾਰ ਨੇ, ਉੱਤਰ ਪ੍ਰਦੇਸ਼ ਦੀ ਸਰਕਾਰ ਨੇ ਸੌਹਾਰਦ ਪੁਰਸਕਾਰ ਦਿੱਤਾ। ਅਸੀਂ, ਮੈਂ ਤੇ ਡਾਕਟਰ ਕਰਮਜੀਤ ਸਿੰਘ ਜਿਹੜੇ ਫਿਜ਼ਿਕਸ ਦੇ ਪ੍ਰੋਫੈਸਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ, ਉਹ ਬਾਪੂ ਨਾਲ ਖੁਸ਼ੀ-ਖੁਸ਼ੀ ਗਏ। ਚਾਅ ਸੀ ਸਾਨੂੰ ਕਿ ਦੇਖੀਏ ਬਾਪੂ ਦਾ ਸਨਮਾਨ ਕਿਵੇਂ ਹੁੰਦਾ। ਅਸੀਂ ਉੱਥੇ ਗਏ ਤਾਂ ਲਖਨਊ ਦੇ ਕੋਲੇ ਜਦੋਂ ਪਹੁੰਚਣ ਲੱਗੇ, ਸਾਨੂੰ ਫੋਨ ਆਉਣ ਲੱਗ ਗਏ ਕਿ ਗਾਸੋ ਜੀ ਆਪ ਆ ਰਹੇ ਹੋ, ਆਪ ਹਮਾਰੇ ਸਨਮਾਨਿਤ ਹੋ ਹੋ ਆਪ ਹਮ ਆਪਕੇ ਲਈ ਇਹ ਹੋਟਲ ਬੁੱਕ ਕੀਆ ਹੈ। ਅਸੀਂ ਉੱਥੇ ਲਖਨਊ ਉਤਰ ਗਏ ਔਰ ਉਤਰ ਕੇ ਅਸੀਂ ਉਹ ਹੋਟਲ 'ਚ ਜਾਣ ਵਾਸਤੇ ਇੱਕ ਥਰੀ ਵੀਲਰ ਨਾਲ ਅਸੀਂ ਇੱਕ ਰਾਬਤਾ ਕਾਇਮ ਕਰ ਰਹੇ ਸੀ ਕਿ ਭਾਈ ਕਿੰਨੇ ਪੈਸੇ ਲਏਗਾ? ਉਹ ਕਹਿੰਦਾ ਮੈਂ ਡੇਢ ਸੌ ਰੁਪਈਆ ਲਵਾਂਗਾ। ਇਹਨਾਂ ਨੂੰ ਅਸੀਂ ਕੀ ਦੇਖ ਰਹੇ ਹਾਂ ਕਿ ਉੱਥੇ ਇੱਕ ਬੰਦਾ ਓਮ ਪ੍ਰਕਾਸ਼ ਗਾਸੋ ਲੇਖਕ ਲਿਖ ਕੇ ਇੱਕ ਨਾ ਬੋਰਡ ਜਿਹੜਾ ਹੈਗਾ ਉਹ ਪਲੇ ਕਾਰਡ ਖੜੀ ਫੜੀ ਖੜਾ। ਅਸੀਂ ਕੋਲ ਦੇ ਉਹਦੇ ਲੰਘ ਰਹੇ ਸੀ, ਲੇਕਿਨ ਲੰਘਦੇ ਲੰਘਦੇ ਦੇਖਿਆ ਕਿ ਇਹ ਤਾਂ ਸਾਡੇ ਬਾਪੂ ਦਾ ਨਾਂ ਇੱਥੇ ਲਖਨਊ 'ਚ ਕਿਹਨੇ ਲਿਖ ਲਿਆ? ਅਸੀਂ ਉਹ ਆ ਕੇ ਉਹਨੂੰ ਪੁੱਛਿਆ, ਭਾਈ ਇਹ ਨਾਂ ਸਾਡੇ ਬਾਪੂ ਦਾ ਤੈਂ ਕਿਉਂ ਲਿਖਿਆ? ਕਹਿੰਦਾ ਜੀ ਉਹ ਹਮਾਰੇ ਲੇਖਕ ਹੈ, ਉਨਕਾ ਹਮਨੇ ਸਨਮਾਨ ਕਰਨਾ ਹੈ ਯੂਪੀ ਸਰਕਾਰ ਨੇ। ਤੋ ਅਸੀਂ ਆਖਿਆ ਅੱਛਾ, ਫਿਰ ਅਸੀਂ ਹਮਨੇ ਤਾਂ ਟੈਕਸੀ ਕਰ ਲਈ। कहता ਜੀ ਉਨਕੇ ਲਈ ਗਾੜੀ ਆਈ ਹੈ। ਤੋ ਭਰਾ ਮੇਰੇ, ਇਹ ਗੱਲ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਦੇਸ਼ ਦੁਨੀਆ ਦੇ 'ਚ ਉਹਨੂੰ ਮਾਣ ਸਨਮਾਨ ਮਿਲੇ ਨੇ, ਉਸ ਬਾਪੂ ਦੇ ਨਾਲ ਮੈਂ ਇਹ ਗੱਲ ਕਰਨ ਦੀ ਥੋੜ੍ਹੀ ਹਿਮਾਕਤ ਕਰ ਰਿਹਾ, ਜਿਹੜੀ ਗੱਲ ਕਰਨ ਦੀ ਸਮਰੱਥਾ ਉਸਨੇ ਮੈਨੂੰ ਬਖਸ਼ੀ ਹੈ। ਉਹਦੇ ਲੜ ਲੱਗ ਕੇ ਉਂਗਲ ਫੜ ਫੜ ਕੇ ਅਸੀਂ ਪੰਜਾਬੀ ਸਾਹਿਤ ਸਭਾ ਦੀਆਂ ਮੀਟਿੰਗਾਂ, ਸੈਮੀਨਾਰਾਂ 'ਚ ਜਾਂਦੇ ਰਹੇ ਹਾਂ। ਬਾਪੂ ਜੀ, ਪਹਿਲਾਂ ਤਾਂ ਚਰਨਾਂ ਦੇ ਵਿੱਚ ਬਹੁਤ ਬਹੁਤ ਤੁਹਾਡੇ ਨਮਸਕਾਰ ਕਿ ਮੈਂ ਇਹ ਹਿਮਾਕਤ ਕੀਤੀ ਆਪਦੀ, ਮੈਂ ਜਾਣਕਾਰੀ ਦਿੰਦਾ ਰਿਹਾ, ਲੇਕਿਨ ਮੈਂ ਇਹ ਥੋੜ੍ਹੀ ਜਿਹੀ ਜਾਣਕਾਰੀ ਜ਼ਰੂਰੀ ਸੀ ਕਿ ਇਹ ਸਾਰਾ ਜਿਹੜਾ ਸਿਹਰਾ ਹੈ ਮੇਰੇ ਬਾਪੂ ਦੇ ਸਿਰ ਵੱਜਦਾ। ਬਾਪੂ ਜੀ, ਤੁਸੀਂ ਜ਼ਿੰਦਗੀ ਦੇ ਵਿੱਚ ਆਪਣੀ ਇੱਕ ਜ਼ਿੰਦਗੀ ਵਿੱਚ ਕਈ ਜ਼ਿੰਦਗੀਆਂ ਜੀਈਆਂ ਨੇ, ਅਸੀਂ ਦੇਖੀਆਂ ਨੇ, ਸੁਣਦੇ ਹਾਂ, ਔਰ ਮੈਂ ਕਈ ਵਾਰੀ ਤੁਹਾਨੂੰ ਕੁਰੇਦਦਾ ਵੀ ਰਹਿਣਾ ਕਿ ਮੈਨੂੰ ਦੱਸੋ ਕਿ ਸਤਿਆਰਥੀ ਜੀ ਨਾਲ ਕਿਵੇਂ ਮੁਲਾਕਾਤ ਹੋਈ, ਬਾਬਾ ਬਲਵੰਤ ਜੀ ਨਾਲ ਕਿਵੇਂ ਮੁਲਾਕਾਤ ਹੋਈ। ਮੈਂ ਇਹ ਪਹਿਲੀ ਸਵਾਲ ਇਹ ਕਰਨਾ ਚਾਹੁੰਦਾ ਕਿ ਤੁਸੀਂ ਜਦੋਂ ਤੁਹਾਨੂੰ ਘਰੇ ਪੜ੍ਹਾਉਣਾ ਨਹੀਂ ਚਾਹੁੰਦੇ ਸੀ, ਜਦੋਂ ਤੁਸੀਂ ਉੱਥੋਂ ਮਾਤਾ ਰਾਣੀ ਚੋਂ ਗੁਲਗੁਲੇ ਚੱਕਦੇ ਸੀ, ਤਾਂ ਉਸ ਤੋਂ ਬਾਅਦ ਫਿਰ ਤੁਸੀਂ ਐਮਫਿਲ ਤੱਕ ਗਏ, ਯੂਨੀਵਰਸਿਟੀ ਐਮਫਿਲ ਕੀਤੀ ਪੰਜਾਬੀ ਦੀ, ਫਿਰ ਫਿਰ ਤੁਸੀਂ ਪੜ੍ਹਾਇਆ ਕਾਲਜ ਦੇ ਵਿੱਚ। ਇਹ ਯਾਤਰਾ ਕਿੰਨੀ ਦਿਲਚਸਪ ਸੀ?
ਸਭ ਤੋਂ ਪਹਿਲਾਂ ਤਾਂ ਮੇਰੇ ਪਰਮ ਪਿਆਰੇ ਪੁੱਤਰ, ਤੂੰ ਮੇਰਾ ਆਗਿਆਕਾਰੀ ਬੇਟਾ ਹੈ। ਮੈਂ ਸਨਮਾਨ ਬਾਰੇ ਗੱਲ ਦੱਸ ਦਿਆਂ, ਮੈਨੂੰ ਕਿੰਨੀ ਇੱਜ਼ਤ ਮਿਲੀ ਹੈ ਮੈਂ ਉਹਦੀ ਉਹਦੀ ਮਾਤਰਾ ਨਹੀਂ ਦੱਸ ਸਕਦਾ, ਪਰ ਮੈਨੂੰ ਜਦੋਂ ਇੱਜ਼ਤ ਮਿਲਦੀ ਹੈ ਉਸ ਵੇਲੇ ਮੇਰਾ ਦਿਮਾਗ, ਮੇਰੀ ਦਾਰਸ਼ਨਿਕਤਾ, ਮੇਰੀ ਆਂਤਰਿਕਤਾ, ਮੇਰੇ ਵਿਚਾਰ, ਮੇਰੀ ਸੂਝ, ਮੇਰੀ ਸਮਝ ਸਮਾਜ ਨੂੰ ਬੇਇੱਜ਼ਤ ਹੁੰਦਿਆਂ ਦੇਖਦੀ ਹੈ। ਸੋ ਮੈਨੂੰ ਕਦੇ ਵੀ ਮੇਰੀ ਇੱਜ਼ਤ ਨੇ ਕੁਛ ਨਹੀਂ ਬਖਸ਼ਿਆ। ਮੈਂ ਆਪਣੇ ਸਮਾਜ ਨੂੰ, ਲੁਕਾਈ ਨੂੰ, ਜਨ ਸਧਾਰਨ ਨੂੰ ਬੇਇੱਜ਼ਤ ਹੁੰਦਾ ਦੇਖਦਾ, ਹਰ ਰੋਜ਼ ਵੇਖਦਾ। ਅੱਜ ਕੱਲ੍ਹ ਵੀ ਜਿਹੜੀ ਮੈਂ ਕਿਤਾਬ ਲਿਖ ਰਿਹਾ ਉਹ ਦੁਨੀਆ ਦੇ ਦੁਖਾਂਤ ਹੈ। ਉਸ ਵਿੱਚ ਮੈਂ ਕੱਲ੍ਹ ਪਰਸੋਂ ਇੱਕ ਥੜ੍ਹੇ 'ਤੇ ਬੈਠਾ ਇੱਕ ਭਿਖਾਰਨ ਨੂੰ, ਇੱਕ ਤੀਵੀਂ ਨੂੰ, ਤੀ ਔਰਤ ਜਿਹੜੀ ਹੈ ਇਬਾਦਤ ਹੁੰਦੀ ਹੈ, ਔਰਤ ਨੂੰ ਮੈਂ ਇੱਜ਼ਤ ਸਮਝਦਾ, ਔਰਤ ਨੂੰ ਮੈਂ ਸੰਸਕ੍ਰਿਤੀ ਸਮਝਦਾ। ਔਰਤ ਜੀ ਉਹ ਕੁੱਛੜ ਜਵਾਕ ਚੱਕਿਆ, ਡੱਬਾ ਉਹਦੇ ਕੋਲੇ ਹੈ, ਮੰਗਦੀ ਫਿਰਦੀ ਹੈ ਚਾਰ ਪੰਜ ਤੱਤੋਂ। ਮੇਰਾ ਮਤਲਬ ਉਹ ਲੋਕ ਜਿਹੜੇ ਇਸ ਤਰ੍ਹਾਂ ਦੋਜ਼ਖ ਦੀ ਜ਼ਿੰਦਗੀ, ਨਰਕ ਦੀ ਜ਼ਿੰਦਗੀ ਜਿਉਂਦੇ ਨੇ, ਉਹ ਗਾਸੋ ਦੇ ਦਿਮਾਗ ਵਿੱਚ ਟਿਕੇ ਰਹਿੰਦੇ ਨੇ, ਉਹ ਦਿਮਾਗ ਵਿੱਚ ਮੇਰੇ ਖਿਆਲਾਂ 'ਚ ਰਹਿੰਦੇ ਨੇ। ਹੁਣ ਆਈ ਜਿੱਥੋਂ ਮੈਂ ਤੁਰਿਆ, ਧੱਕੇ ਖਾਂਦਾ, ਡਿੱਗਦਾ, ਬਾਬਰੋਲਿਆ ਝੁਲਦਾ, ਹਨੇਰਿਆਂ ਨਾਲ ਮੈਂ ਮੁਕਾਬਲਾ ਕਰਦਾ, ਉੱਨੀ ਸੌ ਚੁਤਾਲੀ ਅਤੇ ਪੰਤਾਲੀ ਦੀਆਂ ਗੱਲਾਂ ਨੇ। ਇਹ ਬਹੁਤ ਮਹਾਨ ਗ੍ਰੰਥ ਵਰਗੀਆਂ। ਸਾਧਾਂ ਦੇ ਡੇਰੇ ਹੰਡਿਆਏ ਪੜ੍ਹਦਾ ਹੁੰਦਾ, ਪਰਮਾਨੰਦ ਨਾਂ ਦਾ ਸੇਧਾ ਸਾਰਾ ਸੀ ਅਤੇ ਉੱਥੇ ਹੀ ਇੱਕ ਉੱਤਮ ਗੁਰਸਾਧ ਸੀ, ਉਹਨਾਂ ਦੀਆਂ ਮੈਂ ਚਿਲਮਾਂ ਭਰਦਾ ਰਹਿੰਦਾ। ਉਹ ਮੈਨੂੰ ਹੋੜਾ ਚੱਕਰ ਸਿਖਾਉਂਦੇ ਹੁੰਦੇ। ਬਾਪੂ ਮੇਰਾ ਜਜਮਾਨੀ ਪਰੋਤੀ ਕਰਵਾਉਣਾ ਚਾਹੁੰਦਾ ਸੀ, ਆਹ ਜਿਹੜਾ ਵਿਆਹ ਸ਼ਾਦੀ ਜੇ ਬਾਹਮਣ ਕਰਦੇ ਹੁੰਦੇ ਨੇ, ਪਰ ਮੈਂ ਉੱਥੇ ਧੱਕੇ ਖਾਂਦਾ ਰਿਹਾ। ਕੀ ਕਰਦਾ ਰਿਹਾ, ਜੇ ਮੈਂ ਤੈਨੂੰ ਹੰਡਿਆਏ ਬਾਰੇ ਹੀ ਦੱਸਾਂ ਤਾਂ ਉਹ ਬਹੁਤ ਵਚਿੱਤਰ ਗੱਲਾਂ ਨੇ। ਮੈਂ ਜ਼ਿੰਦਗੀ 'ਚ ਹੁਣ ਬਾਨਵੇਂ ਸਾਲ ਮੇਰੇ ਸਮਾਪਤ ਹੋਣ ਜਾ ਰਹੇ ਨੇ, ਤਰਾਨਵੇਂ ਨੂੰ ਮੈਂ ਜੀ ਆਇਆਂ ਆਖਦਾ। ਮਿਥਿਆ ਵੀ ਮੈਂ ਆਉਣ ਵਾਲੇ ਸਮੇਂ 'ਚ ਸੌ ਦਰਖਤ ਲਾਉਣੇ ਨੇ। ਮੈਂ ਦਰਖਤਾਂ 'ਤੇ ਬੋਲ ਕੇ ਹਟਿਆ। ਦਰਖਤ ਕੀ ਹੁੰਦੇ ਨੇ, ਕਿਵੇਂ ਹੁੰਦੇ ਨੇ, ਉਹਨਾਂ ਦਾ ਇੱਕ ਫਰਜ਼ ਕਰੋ ਬੀਜ ਹੈ, ਧਰਤੀ ਵਿੱਚ ਮਿੱਟੀ 'ਚ ਜਾਂਦਾ, ਦਰਖਤ ਕਿਵੇਂ ਪੈਦਾ ਹੁੰਦਾ। ਇਹ ਮੁੰਡੇ ਨੂੰ ਮੈਂ ਦੱਸਿਆ ਸੀ ਵੀ ਮੈਂ ਪੁੱਤਰਾ ਹੈ। ਸੋ ਰਾਜੇ ਬੇਟੇ ਮੈਂ ਕਿਵੇਂ ਪੜ੍ਹਿਆ, ਫਿਰ ਪਾਠਸ਼ਾਲਾ 'ਚ ਆਇਆ, ਉੱਥੇ ਅਪਰ ਪ੍ਰੱਗ ਵਿਸ਼ਾਰਦ ਸ਼ਾਸਤਰੀ ਤਿੰਨ ਜਮਾਤਾਂ ਸੰਸਕ੍ਰਿਤ ਦੀਆਂ ਹੁੰਦੀਆਂ, ਜਿਵੇਂ ਬੁੱਧੀਮਾਨੀ ਵਿਦਵਾਨ ਗਿਆਨੀ ਹੈ, ਹਿੰਦੀ ਰਤਨ ਭੂਸ਼ਣ ਪ੍ਰਭਾਕਰ ਹੈ, ਇਵੇਂ ਜ਼ਿਕਰ ਮੈਂ ਪ੍ਰੱਗ 'ਚ ਧੱਕੇ ਖਾਂਦਾ ਰਿਹਾ। ਬੜਾ ਲੰਮਾ ਜਿਹਾ ਹੈ। ਜੇ ਮੈਂ ਆਪਣੇ ਬਾਰੇ ਲਿਖਣਾ ਚਾਹੁੰਦਾ, ਲਿਖਣ ਦੀ ਇੱਛਾ ਵੀ ਕਰਦਾ ਮੈਂ ਅੱਜ ਕੱਲ੍ਹ, ਕਿਉਂਕਿ ਕਿਸੇ ਨੇ ਮੇਰੇ ਕੋਲ ਬੈਠ ਕੇ ਕਿਹਾ ਤੂੰ ਤਾਂ ਬਾਪੂ ਕਿੱਥੋਂ ਤੁਰਿਆ ਮੈਂ, ਕਿਵੇਂ ਤੁਰਿਆ ਮੈਂ। ਮੇਰੇ ਘਰਦਿਆਂ ਦਾ ਮੈਂ ਅਣਚਾਹਿਆ ਅਣਗੌਲਿਆ ਤੇ ਇਹੋ ਜਿਹਾ ਪੁੱਤ ਸਾਂ। ਮੈਂ ਆਪਣੇ ਘਰ ਚੋਂ ਨਿਕਲਦਾ, ਆ ਕੇ ਤਰਵੈਣੀ ਦੇ ਹੇਠਾਂ ਬੈਠ ਜਾਂਦਾ, ਹਨੇਰਾ ਹੋ ਜਾਂਦਾ ਤੇ ਮੈਂ ਘਰੇ ਜਾਂਦਾ। ਮਾਂ ਮੇਰੀ ਜੈ ਜਗਦੀਸ਼ ਹਰੇ ਗੀਤ, ਉਹਨੂੰ ਵੀ ਕੋਈ ਜ਼ਿਕਰ ਨਹੀਂ ਸੀ। ਸੋ ਲੰਮਾ ਕਥਾ ਹੈ ਪੁੱਤਰਾ ਸੁਦਰਸ਼ਨ ਬੇਟੇ, ਤੁਸੀਂ ਆਗਿਆਕਾਰੀ ਬੱਚੇ ਹੋ, ਸੰਜੀਦਗੀ ਵਾਲੇ ਬੱਚੇ ਆ, ਗੰਭੀਰਤਾ ਵਾਲਾ ਬੱਚੇ ਆ। ਸੰਤਾਨ ਕਿਸੇ ਦੇ ਘਰ ਕੌਣ ਜਨਮ ਲੈਂਦੀ ਹੈ, ਇਹ ਕੁਦਰਤ ਜਾਣਦੀ ਹੈ। ਮੇਰਾ ਪੁੱਤ ਠੀਕ ਹੈ, ਸੰਸਾਰਿਕ ਤੌਰ 'ਤੇ ਤੂੰ ਹੈ, ਲੇਕਿਨ ਤੂੰ ਤਾਂ ਇੱਕ ਗੁਣ ਹੈ, ਤੂੰ ਤਾਂ ਇੱਕ ਗਿਆਨ ਹੈ, ਤੂੰ ਤਾਂ ਇੱਕ ਵਿਵੇਕ ਹੈ, ਤੂੰ ਤਾਂ ਇੱਕ ਧਾਰਾ ਹੈ। ਸੋ ਜ਼ਿੰਦਗੀ 'ਚ ਜਿਹੜੇ ਆ ਤੂੰ ਜ਼ਿਕਰ ਕੀਤਾ, ਮੈਨੂੰ ਆਹ ਮਿਲਿਆ, ਆਹ ਮਿਲਿਆ, ਆਹ ਮਿਲਿਆ, ਤੂੰ ਇਸ ਧਰਤੀ ਨੂੰ ਕੁਛ ਦੇ ਰਿਹਾ ਹੈ, ਇਸ ਧਰਤੀ ਨੂੰ ਸੁਨੱਖਾ ਬਣਾ ਰਿਹਾ ਹੈ, ਇਸ ਧਰਤੀ ਨੂੰ ਸਹੂਲਤ ਬਣਾ ਰਿਹਾ ਹੈ, ਇਸ ਧਰਤੀ ਨੂੰ ਖੁਸ਼ਗਵਾਰ ਕਰ ਰਿਹਾ ਹੈ, ਇਸ ਧਰਤੀ ਨੂੰ ਸੁਹੱਪਣ ਬਖਸ਼ ਰਿਹਾ ਹੈ। ਇਹ ਸਾਰੀਆਂ ਗੱਲਾਂ ਬੜੀਆਂ ਲੰਮੀਆਂ ਨੇ, ਕਿੱਥੋਂ ਤੁਰਿਆ। ਫਿਰ ਜਦੋਂ ਮੈਂ ਧੱਕੇ ਖਾਂਦਾ ਸੀ, ਮੇਰੀ ਮਾਂ, ਮੈਂ ਹੰਡਿਆਏ ਤਿੰਨ ਪੈਸੇ ਡਬਲੀ ਚੋਰੀ ਕੀਤੇ ਸੀ। ਉਹ ਕਹਾਣੀਆਂ ਲੰਮੀਆਂ ਨੇ, ਬਹੁਤ ਦੂਰ ਨੇ। ਮੈਂ ਪੁਜਾਰੀ ਸੀ, ਕੁਠਾਰੀ ਸੀ, ਮੈਂ ਮੰਦਰ 'ਤੇ ਚੜ੍ਹ ਰਿਹਾ, ਟੱਲ ਖੜਕਾਇਆ, ਸ਼ਿਵਲਿੰਗ 'ਤੇ ਹੱਥ ਧਰ ਕੇ ਸਹੁੰ ਖਾ ਲਈ ਵੀ ਚੋਰੀ ਨਹੀਂ ਕਰਨੀ। ਇਹ ਲੰਮੀ ਕਹਾਣੀ ਹੈ, ਬਹੁਤ ਦੂਰ ਤੱਕ ਚਲੀ ਜਾਂਦੀ ਹੈ। ਮੇਰੀ ਮਾਂ ਇੱਕ ਕੱਪੜੇ 'ਚ ਰਾਮ ਰਾਮ ਕਰਦੀ ਹੁੰਦੀ ਤੇ ਉਹਨੇ ਮੇਰੇ ਬਾਬੇ ਨੂੰ, ਪ੍ਰੋਹਤ ਨੂੰ, ਲਾਲ ਚੰਦ ਨੂੰ ਕਿਹਾ ਵੀ ਆ ਸਾਡੇ ਪ੍ਰਗਾਸ ਨੂੰ ਪੜ੍ਹਾ ਦੇ। ਪ੍ਰਕਾਸ਼ ਸ਼ਬਦ ਪ੍ਰਗਾਸ ਤੋਂ ਬਣਿਆ, ਪ੍ਰਕਾਸ਼ ਨੂੰ ਗੁਰਬਾਣੀ 'ਚ ਵੀ ਪ੍ਰਗਾਸ ਕਹਿੰਦੇ ਨੇ। ਓਮ ਪ੍ਰਕਾਸ਼ ਪ੍ਰਕਾਸ਼ ਹੀ ਹੈ, ਗਾਸੋ ਸ਼ਬਦ ਪ੍ਰਕਾਸ਼ ਦਾ ਸੂਚਕ ਹੈ। ਸੋ ਇਸ ਤਰ੍ਹਾਂ ਦਾ ਇੱਕ ਲੰਮਾ ਪੁੱਤਰਾ ਸੁਦਰਸ਼ਨ, ਡਾਕਟਰ ਸੁਦਰਸ਼ਨ, ਬੜਾ ਸਿਲਸਿਲਾ ਹੈ। ਫਿਰ ਮੈਂ ਕਾਇਦਾ ਲੈ ਕੇ ਸੰਘੇੜੇ ਇੱਕ ਸਕੂਲ 'ਚ ਜਾਣ ਲੱਗ ਗਿਆ। ਉੱਥੇ ਬੇਰੀ ਹੇਠਾਂ ਬੋਰੀ ਵਿਛਾ ਲੈਣੀ। ਉੱਥੇ ਇੱਕ ਬੁੜਾ ਬੁੜੀ ਸੀ, ਉਹਨਾਂ ਦੇ ਸੰਤਾਨ ਨਹੀਂ ਸੀ। ਉਹ ਮੇਰੇ ਕੋਲੇ ਆ ਜਾਂਦੇ ਅਤੇ ਆਪਦੀ ਦੁੱਧ ਦੀ ਬਾਟੀ 'ਚ ਚਾਹ ਮੈਨੂੰ ਪਿਆਉਂਦੇ ਅਤੇ ਉਹ ਇੱਕ ਬੜਾ ਲੰਮਾ ਸਿਲਸਿਲਾ ਹੈ।
ਮੈਂ ਇਹ ਗੱਲ ਸਿਲਸਿਲੇ ਦੇ ਵਿੱਚ ਇੱਕ ਗੱਲ ਹੋਰ ਜੋੜਦੀ ਕਰਨਾ ਚਾਹੁੰਦਾ, ਪੁੱਛਣੀ ਚਾਹੁੰਦਾ ਕਿ ਤੁਸੀਂ ਆਪਣੇ ਦਸਵੀਂ ਤੋਂ ਬਾਅਦ ਫਿਰ ਤੁਸੀਂ ਟ੍ਰੇਨਿੰਗ ਕਰਨ ਗਏ ਔਰ ਪੀਟੀ ਅਧਿਆਪਕ ਲੱਗੇ ਫਿਜ਼ੀਕਲ ਐਜੂਕੇਸ਼ਨ ਦੇ, ਅਤੇ ਫਿਜ਼ੀਕਲ ਐਜੂਕੇਸ਼ਨ ਦਾ ਜਿਹੜਾ ਵਿਸ਼ਾ ਹੁੰਦਾ ਉਹ ਖੇਡਾਂ ਦੇ ਨਾਲ, ਸਰੀਰਕ ਤੰਦਰੁਸਤੀ ਦੇ ਨਾਲ ਜੁੜਿਆ ਹੁੰਦਾ, ਅਤੇ ਉਸ ਦੌਰ ਦੇ ਵਿੱਚ ਜਿਹੜਾ ਸੰਘਰਸ਼ ਕਰਕੇ ਥੋੜ੍ਹੇ ਪੈਸਿਆਂ ਦੇ ਨਾਲ ਆਪ ਟਿਊਸ਼ਨਾਂ ਕਰਕੇ ਔਰ ਉਸ ਤੋਂ ਬਾਅਦ ਫਿਰ ਤੁਸੀਂ ਲੇਖਣ ਦੇ ਵਿੱਚ ਵੀ ਜਿਹੜੀ ਸੰਵੇਦਨਾ ਦੇ ਸਿਖਰ 'ਤੇ ਪਹੁੰਚੇ ਹੋ, ਉਸ ਨੂੰ ਮਹਿਸੂਸ ਕੀਤਾ, ਉਸ ਨੂੰ ਪੇਸ਼ ਕੀਤਾ, ਆ ਇੰਨਾ ਵੱਡਾ ਸਾਹਿਤ ਤੁਸੀਂ punjabi ਹਿੰਦੀ ਦੇ ਵਿੱਚ ਲਿਖਿਆ, ਅਤੇ ਉਹ ਦੋਨਾਂ ਦਾ ਮੇਲ ਤੁਸੀਂ ਆਪਣੀ ਪਰਸਨੈਲਿਟੀ ਦੇ ਵਿੱਚ ਕਿਵੇਂ ਕੀਤਾ, ਕਿਸ ਢੰਗ ਦਾ ਸਬੱਬ ਬਣਿਆ?
ਦੇਖ ਪਿਆਰੇ ਪੁੱਤਰ, ਇੱਕ ਇੱਕ ਗੱਲ ਦਾ ਸੌ ਸੌ ਪੰਨੇ ਦੀ ਕਿਤਾਬ ਲਿਖੀ ਜਾ ਸਕਦੀ ਹੈ। ਇਹ ਹੁਣ ਗੱਲ ਤਾਂ ਤੂੰ ਮੇਰੇ ਨਾਲ ਛੇੜ ਲਈ। ਮੈਂ ਮੇਰੇ ਘਰ ਵਿੱਚ ਮੇਰਾ ਵੱਡਾ ਭਰਾ ਗਿਆਨੀ ਜਗਨਨਾਥ ਨਾਂ ਦਾ ਵਿਅਕਤੀ ਸੀ, ਉਹ ਰਾਹੁਲ ਸਾਂਕ੍ਰਿਤਾਇਨ ਨੂੰ ਪੜ੍ਹਦਾ ਹੁੰਦਾ, ਦੇਵੇਂਦਰ ਸਤਿਆਰਥੀ ਨੂੰ ਪੜ੍ਹਦਾ, ਬੋਲਗਾ ਸੇ ਗੰਗਾ ਤੱਕ ਕਿਤਾਬਾਂ ਪੜ੍ਹਦਾ ਹੁੰਦਾ, ਪ੍ਰੀਤ ਲਈ ਮੰਗਾਉਂਦਾ ਹੁੰਦਾ, ਪਰ ਮੈਨੂੰ ਉਹ ਨੇੜੇ ਨਹੀਂ ਲਾਉਂਦਾ ਸੀ।
ਤੇ ਮੈਂ ਇਹਨੂੰ ਦੂਰ ਹੀ ਰੱਖਦਾ ਸੀ। ਉਹਦੀ ਕਿਤਾਬ ਕਿਤੇ ਖੁੱਲ੍ਹ ਜਾਂਦੀ, ਮੈਂ ਕਿਵੇਂ ਪੜ੍ਹਿਆ, ਕਿੱਥੋਂ ਪੜ੍ਹਿਆ, ਕੀ ਕੀਤਾ, ਇਹ ਜੇ ਤੈਨੂੰ ਮੈਂ ਦੱਸਾਂ। ਤੂੰ ਹੁਣ ਜਿਵੇਂ ਫਰਜ਼ ਕਰੋ ਦੱਸਿਆ ਵੀ ਇਲਾਹਾ ਅਸੀਂ ਲਖਨਊ ਗਏ, ਉੱਥੇ ਤਾਮਿਲ, ਤੇਲਗੂ, ਮਲਿਆਲਮ, ਕੰਨੜ ਭਾਸ਼ਾ ਨੂੰ ਇਨਾਮ ਮਿਲਣਾ ਸੀ। ਮੈਨੂੰ punjabi ਦਾ ਲੇਖਕ ਸੀ, ਮੇਰੀਆਂ ਦਸ ਵੀਹ ਕਿਤਾਬਾਂ ਹਿੰਦੀ 'ਚ ਨੇ, ਮੈਨੂੰ ਸੱਤਵੇਂ ਨੰਬਰ 'ਤੇ ਮਿਲਿਆ ਸੀ। ਅਖਿਲੇਸ਼ ਯਾਦਵ ਨਾਂ ਦਾ ਉੱਥੋਂ ਦੇਸ਼ ਦਾ, ਉੱਤਰ ਪ੍ਰਦੇਸ਼ ਦਾ ਮੁੱਖ ਮੰਤਰੀ ਸੀ, ਉਹ ਨਾ ਆਇਆ। ਜਦੋਂ ਮੈਂ ਮੰਤਰੀ ਕੋਲ ਗਿਆ, मैंने कहा आप तो विभूति हैं, आपका मंच पर आने की जो शैली थी वो मुझे द्रवित कर रही थी, मैं अनुकंपित हो रहा था, आप कोई महान व्यक्ति हैं। ਉਹ ਬੜਾ ਮੇਰੀ ਗੱਲ ਤੋਂ ਵੀ ਇਹ ਹਿੰਦੀ ਜਾਣਦਾ। ਮੈਂ ਜਦੋਂ ਆ ਕੇ ਤੇਰੇ ਵਰਗੇ ਨੂੰ ਪੁੱਛਿਆ, ਉਹ ਕਹਿੰਦਾ ਇਹ ਇੱਥੋਂ ਦਾ ਐਜੂਕੇਸ਼ਨ ਮਿਨਿਸਟਰ ਹੈ, ਵਾਸ਼ਿੰਗਟਨ ਦੀ ਪੀ ਐਚ ਡੀ ਹੈ, ਜਿਵੇਂ ਤੂੰ ਪੀ ਐਚ ਡੀ ਹੈ। ਸੋ ਕਹਿਣ ਦਾ ਮਤਲਬ ਪੁੱਤਰਾ, ਮੈਂ ਕਿੱਥੋਂ ਤੁਰਿਆ, ਕਿਵੇਂ ਗਿਆ, ਕਿੱਥੇ ਪਏ, ਕੁਦਰਤ ਨਾਲ ਮੇਰਾ ਸਨੇਹ ਸੀ। ਅੱਜ ਮੈਂ ਦਰਖਤਾਂ 'ਤੇ ਬੋਲਿਆ, ਇਹਨਾਂ ਨੂੰ ਮੈਂ ਦੱਸਣਾ ਸੀ ਵੀ ਪਹੇ ਤੇ ਪਗਡੰਡੀਆਂ ਜਿਹੜੀਆਂ ਨੇ, ਉਹਨਾਂ ਦੀ ਭਿੜੀ ਤੇ ਜਿਹੜੇ ਦਰਖਤ ਹੁੰਦੇ ਨੇ, ਉਹਨਾਂ ਦਾ ਕੀ ਅਰਥ ਹੁੰਦਾ। ਸੋ ਖੈਰ ਉਹ ਕਦੇ ਅਗਲੇ ਵਾਰ ਦੱਸੂਗਾ। ਸੋ ਮੈਂ ਕਿਵੇਂ ਗਿਆ, ਧੱਕੇ ਤੁੱਕੇ ਖਾਂਦਾ, ਭਾਬੀਆਂ ਭਰਾਵਾਂ ਦੀ ਕੋਈ ਮੇਰੀ ਨਾ ਮਾਂ ਨੂੰ ਰੁਚੀ ਸੀ ਨਾ ਬਾਪ ਨੂੰ ਰੁਚੀ ਸੀ। ਕੁਦਰਤ ਨੂੰ ਪਤਾ ਨਹੀਂ ਮੇਰੇ ਸੰਸਕਾਰ ਇੰਨੇ ਸ਼ਕਤੀਸ਼ਾਲੀ ਕਿਵੇਂ। ਮੈਂ ਜਦੋਂ ਸੀ ਪੀ ਐਡ ਕਰਨ ਗਿਆ, ਮੈਂ ਆਪਣੀ ਦੇਵੀ ਦੁਆਲੇ ਅਖਾੜੇ 'ਚ ਪਹਿਲਵਾਨੀ ਕਰਦਿਆਂ ਦੇਖਦਾ, ਉਹਨਾਂ ਨੂੰ ਵੇਖ ਕੇ ਮੈਂ ਡੰਡ ਬੈਠਕਾਂ ਕੱਢਣ ਲੱਗ ਗਿਆ। ਮੈਂ ਤਕੜਾ ਸੀ। ਮੇਰੇ ਸਕੂਲ ਦਾ ਫਿਜ਼ੀਕਲ ਐਜੂਕੇਸ਼ਨ ਟੀਚਰ ਮੈਨੂੰ ਮਦਰਾਸ ਭੇਜਤਾ। ਮੈਂ ਉਸ ਵੇਲੇ ਹਿੰਦੀ ਰਤਨ ਪਾਸ ਸੀ। ਉੱਥੇ ਮੈਨੂੰ ਰਾਮਧਾਰੀ ਸਿੰਘ ਦਿਨਕਰ ਮਦਰਾਸ ਮਿਲੇ, ਵਜੰਤੀ ਮਾਲਾ। ਹੁਣ ਜੇ ਮੈਂ ਤੈਨੂੰ ਵਜੰਤੀ ਮਾਲਾ ਤੇ ਰਾਮਧਾਰੀ ਸਿੰਘ ਦਿਨਕਰ ਦੀ ਗੱਲ ਦੱਸਣ ਲੱਗਾ, ਮਦਰਾਸ ਮਦਰਾਸ ਦਾ ਨਾਮ ਮੈਡ ਮੈਨੇ ਪਾਗਲ ਹੁੰਦਾ, ਰਸਕਲ ਮੈਨੇ ਚੋਰ ਉਚੱਕਾ ਹੁੰਦਾ। ਅੰਗਰੇਜ਼ਾਂ ਨੇ ਉਸ ਦਾ ਨਾਮ ਮਦਰਾਸ ਰੱਖਤਾ, ਅੱਜ ਕੱਲ੍ਹ ਨਾਮ ਉਹਨਾਂ ਦਾ ਚੇਨਈ ਹੈ। ਸੋ ਬੇਟੇ, ਮੈਂ ਤਾਂ ਇੱਕ ਬਹੁਤ ਵੱਡਾ ਸ਼ਬਦਕੋਸ਼ ਹਾਂ, ਤੂੰ ਕਿੰਨੀਆਂ ਕੁ ਗੱਲਾਂ ਤੈਨੂੰ ਦੱਸਾਂ, ਬਹੁਤ ਹੈ।
ਨਹੀਂ, ਮੈਨੂੰ ਇਸ ਗੱਲ ਦਾ ਬਿਲਕੁਲ ਇਲਮ ਹੈ, ਸਾਨੂੰ ਸਾਰਿਆਂ ਨੂੰ ਇਲਮ ਹੈ। ਸਾਰੇ ਲੋਕ ਤੁਹਾਡੇ ਨਾਵਲਾਂ ਨੂੰ, ਤੁਹਾਡੀਆਂ ਬਾਕੀ ਰਚਨਾ, ਵਾਰਤਕ ਦੀਆਂ ਰਚਨਾਵਾਂ ਨੂੰ ਪੜ੍ਹਦੇ ਆ, ਤੁਹਾਡੀ ਜ਼ਿੰਦਗੀ ਨੂੰ ਪੜ੍ਹਦੇ ਆ, ਤੁਹਾਡੇ ਕਰਮਾਂ ਨੂੰ, ਜਿਹੜੇ ਤੁਸੀਂ ਕੰਮ ਕੀਤੇ ਨੇ ਉਹਨਾਂ ਨੂੰ ਵੀ ਅਸੀਂ ਪੜ੍ਹਦੇ, ਸੁਣਦੇ, ਦੇਖਦੇ ਆਏ ਹਾਂ। ਇਸ ਕਰਕੇ ਇਸ ਗੱਲ 'ਚ ਤਾਂ ਕੋਈ ਦੋ ਰਾਵਾਂ ਨਹੀਂ। ਮੈਂ ਸਿਰਫ ਇੱਕ ਗੱਲ ਹੋਰ ਕਰਨਾ ਚਾਹੁੰਦਾ ਕਿ ਤੁਸੀਂ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਉੱਚੇ ਆਦਰਸ਼ ਰੱਖੇ ਨੇ ਅਤੇ ਉਹਨਾਂ ਆਦਰਸ਼ਾਂ ਵਾਸਤੇ ਚਾਹੇ ਕਿੰਨੀਆਂ ਮੁਸ਼ਕਲ ਹਾਲਾਤ ਹੋਣ, ਉਹਨਾਂ ਨੂੰ ਵੀ ਤੁਸੀਂ ਪਾਰ ਕਰਦੇ ਆਏ ਹੋ। ਤੁਹਾਡੇ ਮਨ ਦੇ ਵਿੱਚ ਆਇਆ ਕਿ ਵੀ ਮੈਂ ਯੂਨੀਵਰਸਿਟੀ 'ਚ ਨਹੀਂ ਪੜ੍ਹਿਆ, ਮੈਂ ਉਹ ਵਿੱਦਿਆ ਵੀ ਹਾਸਲ ਕਰਾਂ, ਮੇਰੇ ਸਾਹਿਤ ਦੇ ਵਿੱਚ ਵੀ ਨਿਖਾਰ ਆਏਗਾ, ਮੇਰੀ ਪਰਸਨੈਲਿਟੀ ਦੇ ਵਿੱਚ ਵੀ ਨਿਖਾਰ ਆਏਗਾ। ਤੁਸੀਂ ਇਨ ਸਰਵਿਸ ਡੈਪੂਟੇਸ਼ਨ 'ਤੇ ਗਏ, ਐਮਫਿਲ ਕਰਕੇ ਆਏ punjabi ਯੂਨੀਵਰਸਿਟੀ 'ਚ। ਫਿਰ ਉੱਥੇ ਇੱਕ ਖਾਸ ਕਿਸਮ ਦਾ ਤੁਹਾਨੂੰ ਮਾਣ ਇੱਜ਼ਤ ਮਿਲਿਆ। ਦਲੀਪ ਕੌਰ ਟਿਵਾਣਾ, ਡਾਕਟਰ ਰਵੀ, ਪ੍ਰੇਮ ਪ੍ਰਕਾਸ਼ ਸਿੰਘ ਔਰ ਮੈਨੂੰ ਕਿਰਾਂ ਦਲੀਪ ਕੌਰ ਟਿਵਾਣਾ ਜੀ ਉੱਥੇ ਗੋਲ ਮਾਰਕੀਟ 'ਚ ਮਿਲ ਗਏ, ਸਾਡੀ ਬਹੁਤ ਵੱਡੀ ਲੇਖਿਕਾ ਸਨਮਾਨਿਤ। ਉਹ ਮੈਂ ਉਹਨਾਂ ਦੇ ਪੈਰੀਂ ਹੱਥ ਲਾਏ, ਮੇਰੇ ਵੀ ਟੀਚਰ ਰਹੇ ਅਤੇ ਉਹ ਕਹਿੰਦੇ ਵੀ ਗਾਸੋ ਜੀ ਦਾ ਕੀ ਹਾਲ ਹੈ? ਮੈਂ ਕਿਹਾ ਜੀ ਬਹੁਤ ਅੱਛਾ।
ਅੱਛਾ ਤੁਸੀਂ ਰੁਕੋ। ਉਹਨਾਂ ਨੇ ਮੈਨੂੰ ਇੱਕ ਦਸਤਾ ਲਿਆਂਦਾ ਅਤੇ ਇੱਕ ਪੈੱਨ ਲਿਆ ਕੇ ਤੁਹਾਡੇ ਵਾਸਤੇ ਦਿੱਤਾ। ਉਹ ਕਹਿੰਦੇ ਵੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਕੰਮ ਦੀਆਂ ਗੱਲਾਂ ਨੇ, ਬਹੁਤ ਜ਼ਿੰਦਗੀ ਸੰਘਰਸ਼ਪੂਰਨ ਆ, ਇਹ ਤੁਸੀਂ ਉਹਨਾਂ ਨੂੰ ਦੇਣਾ ਦਸਤਾ ਔਰ ਮੇਰੇ ਵੱਲੋਂ ਕਹਿਣਾ ਕਿ ਗਾਸੋ ਜੀ ਤੁਸੀਂ ਆਪਣੀ ਸਵੈ ਜੀਵਨੀ ਲਿਖੋ। ਉਹ ਤਜਰਬਾ ਜਿਹੜਾ ਹੈ ਕਿਸ ਕਿਸਮ ਦਾ ਸੀ ਜਿਹੜਾ ਉੱਥੇ?
ਕੋਈ ਗੱਲ ਹੈ, ਇੱਕ ਗੱਲ ਵਿੱਚੋਂ ਦੇਖੀਏ ਨਾ, ਦਲੀਪ ਕੌਰ ਟਿਵਾਣਾ ਜੀ ਜਿਹੜੇ ਸੀ ਉਹ ਮੇਰੀ ਬਾਂਹ ਫੜ ਕੇ ਲੈ ਜਾਂਦੇ ਅਤੇ ਮੈਨੂੰ ਐਮ ਫਿਲ ਨੂੰ, ਐਮ ਏ ਨੂੰ ਕਹਿੰਦੇ ਵੀ ਇਹਨਾਂ ਨੂੰ ਨਾਵਲ ਬਾਰੇ ਦੱਸ। ਸੋ ਗੱਲਾਂ ਯੂਨੀਵਰਸਿਟੀ ਦੀਆਂ, ਅਸੀਂ ਪ੍ਰਗਤੀਵਾਦੀ ਸੰਮੇਲਨ ਕੀਤਾ, ਡਾਕਟਰ ਰਵੀ ਮਹਾਨ ਵਿਅਕਤੀ ਸੀ, ਉਹਨੂੰ ਸ਼ਹੀਦ ਕਰ ਦਿੱਤਾ ਗਿਆ। ਉਹ ਯੂਨੀਵਰਸਿਟੀ 'ਚ ਕਿਵੇਂ ਰਿਹਾ ਮੈਂ, ਗੁਲਵੰਤ ਸਿੰਘ ਮੇਰਾ ਗਾਈਡ ਸੀ ਅਤੇ ਉਹਨੇ ਮੈਨੂੰ ਐਮ ਫਿਲ 'ਤੇ ਪੁੱਛਿਆ ਕੀ ਪੜ੍ਹਿਆ ਪੰਡਤ ਜੀ? ਮੈਨੇ ਕਿਹਾ ਮੈਨੇ ਰਾਹੁਲ ਸਾਂਕਰਤਾਇਨ ਕੋ ਪੜ੍ਹਿਆ। ਉਦੋਂ ਬਾਅਦ ਮੈਨੂੰ ਪੁੱਛਿਆ ਨਹੀਂ। ਇਹ ਸਭ ਬਹੁਤ ਲੰਮੀਆਂ ਗੱਲਾਂ ਨੇ, ਬਹੁਤ ਲੰਮੀਆਂ ਗੱਲਾਂ ਨੇ, ਘੰਟਿਆਂ ਬੱਧੀ ਹੋ ਸਕਦੀਆਂ ਨੇ, ਇੱਕ ਇੱਕ ਗੱਲ 'ਤੇ ਇੱਕ ਘੰਟਾ ਲੱਗ ਸਕਦਾ। ਅਤੇ ਮੈਂ ਕਿੱਥੋਂ ਤੁਰਿਆ, ਕਿਵੇਂ ਤੁਰਿਆ। ਹੁਣ ਮੈਂ ਤੈਨੂੰ ਜੇ ਦੱਸਾਂ ਵੀ ਮੈਂ ਨੌਕਰੀ ਇੱਕ ਦਸੰਬਰ ਉੱਨੀ ਸੌ ਚੁਰੰਜਾ ਨੂੰ ਨੌਕਰੀ 'ਤੇ ਲੱਗਿਆ, ਓਏ ਹੋਏ ਹੋਏ ਮੇਰੀਆਂ ਅੱਖਾਂ 'ਚ ਹੰਝੂ ਆ ਸਕਦੇ ਨੇ। ਮੈਂ ਚੋਰੀ ਕਰਨੀ ਛੱਡੀ ਸੀ, ਸਹੁੰ ਖਾ ਲਈ ਸੀ। ਮੇਰੀ ਮਾਂ ਦੇ ਜਿਹੜਾ ਸੰਦੂਕ ਸੀ ਦੋੜੇ ਹੇਠਾਂ ਦਸ ਪੈ ਸੀ। ਮੇਰੀ ਮਾਂ ਇੱਕ ਕੱਪੜੇ 'ਚ ਰਾਮ ਰਾਮ ਕਰਦੀ ਹੁੰਦੀ ਸੀ। ਮੈਂ ਆਖਿਆ ਮਾਂ ਅੱਜ ਤੇਰਾ ਪੁੱਤ ਨੌਕਰੀ 'ਤੇ ਚੱਲਿਆ, ਚਾਰ ਛਿੱਲੜ ਦੇ ਸਹੁੰ ਦੇਵੀ ਦੀ ਮੇਰੇ ਕੋਲ ਤਾਂ ਹੈ ਨਹੀਂ। ਦੋੜੇ 'ਚ ਦਸ ਰੁਪਏ ਪਏ ਸੀ, ਰਾਮ ਰਾਮ ਮਾਲਾ ਕਰਦੀ ਆ, ਝੂਠ ਬੋਲਦੀ ਆ। ਹਾਲਾਂਕਿ ਮੇਰੀ ਸਰਵਿਸ ਵੇਲੇ ਤੇਰ੍ਹਾਂ ਸੌ ਪੈਂਹਠ ਰੁਪਏ ਦਿੱਤੇ ਮੈਂ ਮਦਰਾਸ ਜਦੋਂ ਗਿਆ, ਉਹਦਾ ਮੈਂ ਦੇਣਾ ਹੀ ਨਹੀਂ ਦੇ ਸਕਦਾ। ਸੋ ਬੇਟੇ ਮੈਂ ਜ਼ਿੰਦਗੀ 'ਚ ਕਿੱਥੋਂ ਤੁਰਿਆ, ਕਿੱਥੇ ਗਿਆ, ਕਿੱਥੇ ਡਿੱਗਿਆ, ਕਿਵੇਂ ਗਿਆ, ਇਹ ਇੱਕ ਲੰਮਾ ਕਥਾਨਕ ਹੈ। ਸ਼ਾਇਦ ਲਿਖਣ ਦੀ ਇੱਛਾ ਵੀ ਹੈ ਮੇਰੀ, ਮੈਂ ਲਿਖਾਂ। ਸੋ ਕਹਿਣ ਦਾ ਅਰਥ ਹੈ ਹੁਣ ਮੇਰੀ ਇਕਹੱਤਰਵੀਂ ਕਿਤਾਬ ਜਿਹੜੀ ਮੈਂ ਤੈਨੂੰ ਨਾਵਲ ਦੇਣਾ ਹੈ, ਉਹ ਇਕਹੱਤਰਵਾਂ ਜਿਹਦੀ ਤੂੰ ਭੂਮਿਕਾ ਲਿਖਣੀ ਹੈ। ਸੋ ਮੇਰੇ ਮੇਰੀਆਂ ਰਚਨਾਵਾਂ ਸਿਰਜਣਾਤਮਕ ਨੇ। ਮੈਨੂੰ ਇਹ ਬੱਚੇ ਦੀਂਹਦੇ ਨੇ, ਮੈਨੂੰ ਪੁੱਤ ਦੀਂਹਦੇ ਨੇ। ਮੈਂ ਇਹਨਾਂ ਵੱਲ ਜਦੋਂ ਦੇਖਦਾ ਵੀ ਮੇਰੀ ਹੁਣ ਹੁਣ ਪੈਨਸ਼ਨ ਚੁਤਾਲੀ ਹਜ਼ਾਰ ਛੇ ਸੌ ਸੱਤਰ ਹੈ, ਦੇਸ਼ ਦੀ ਗਰੀਬੀ ਮੈਨੂੰ ਦਿਸਦੀ ਹੈ, ਲੋੜ ਮੈਨੂੰ ਪੰਜ ਹਜ਼ਾਰ ਤੋਂ ਵੱਧ ਨਹੀਂ। ਇਹ ਸਾਰੀਆਂ ਸੱਚ ਅਤੇ ਸੁੱਚ ਦੀਆਂ ਗੱਲਾਂ, ਸ਼ੁਭ ਅਤੇ ਅਸ਼ੁਭ ਦੀਆਂ ਗੱਲਾਂ, ਹੋਣੀ ਅਤੇ ਅਣਹੋਣੀ ਦੀਆਂ ਗੱਲਾਂ ਮੇਰੇ ਦਿਮਾਗ ਦਾ ਹਿੱਸਾ ਬਣਦੀਆਂ ਨੇ ਅਤੇ ਮੈਂ ਤੁਰਦਾ ਰਹਿਣਾ। ਪਿਆਰੇ ਪੁੱਤਰਾ ਚੰਗਾ ਹੈ ਤੂੰ ਆ ਗਿਆ ਅਤੇ ਤੂੰ ਵੀ ਪੰਜੀਰੀ ਬਣਾ ਕੇ ਲਿਆਉਣਾ ਡੱਬਾ ਮੇਰੇ ਖਾਤਰ, ਦੇਸੀ ਦੀ ਪੰਜੀਰੀ ਛਕਦਾ ਮੈਂ।
ਹੂੰ।
ਜ਼ਿੰਦਗੀ 'ਚ ਬਹੁਤ ਵਧੀਆ ਰਹਿਣਾ।
ਮੈਂ ਜਿਹੜੇ ਤੁਹਾਡੇ ਸਾਹਿਤ ਦੇ ਵਿੱਚ ਸਾਰੇ ਮਹਿਸੂਸ ਕਰਦੇ ਨੇ, ਉਹਦੇ 'ਚ ਇਹ ਹੈ ਕਿ ਜਿਹੜੀ ਲੋਕਾਂ ਦੇ ਨਾਲ ਤੁਹਾਡੀ ਸਾਂਝ ਹੈ, ਲੋਕਾਂ ਦੇ ਦੁੱਖ ਦਰਦ ਦੇ ਨਾਲ ਸਾਂਝ ਹੈ, ਜਿਹੜੀ ਨਪੀੜੀ ਅਤੇ ਲਤਾੜੀ ਜਿਹੜਾ ਵਰਗ ਹੈ ਉਸ ਦੇ ਨਾਲ ਸਾਂਝ ਹੈ, ਸੰਵੇਦਨਾ ਹੈ, ਉਸ ਦੇ ਲਈ ਸੰਘਰਸ਼ ਹੈ, ਉਹ ਵੀ ਜੱਗ ਜ਼ਾਹਰ ਹੈ।
ਔਰ ਉਸ ਦੇ ਵਿੱਚ ਤੁਹਾਡੀਆਂ ਰਚਨਾਵਾਂ ਦੇ ਵਿੱਚੋਂ ਚਾਹੇ ਉਹ ਸੰਤਾਪੇ ਪੰਜਾਬ ਦੇ ਹਾਲਾਤ ਹੋਣ, ਜਿਸ ਦੇ ਵਿੱਚ ਤੁਸੀਂ ਵਾਹਿਦ ਅਜਿਹੇ ਨਾਵਲਕਾਰ ਹੋਰਾਂ ਦੇ ਵਿੱਚੋਂ ਕੁਝ ਚੋਣਵਿਆਂ ਦੇ ਵਿੱਚੋਂ ਰਹੇ, ਜਿਹਦੇ ਵਿੱਚ ਤੁਸੀਂ ਤੱਤੀ ਹਵਾ, ਮੌਤ ਦਰ ਮੌਤ ਅਤੇ ਬੁਝ ਰਹੀ ਬੱਤੀ ਦਾ ਚਾਨਣ ਲਿਖਿਆ ਅਤੇ ਉਹ ਰਚਨਾਵਾਂ ਆਈਆਂ। ਮੈਂ ਇੱਕ ਉਹ ਘਟਨਾ ਵੀ ਸੁਣਨਾ ਚਾਹੁੰਦਾ ਤੁਹਾਡੇ ਜ਼ੁਬਾਨ ਦੇ ਵਿੱਚੋਂ ਕਿ ਉਹ ਕਿਸ ਤਰ੍ਹਾਂ ਦੇ ਪਲ ਸੀ ਜਦੋਂ ਸਾਡੇ ਬਹੁਤ ਹੀ ਕ੍ਰਾਂਤੀਕਾਰੀ, ਸਾਡੇ ਯੁੱਗ ਪਲਟਾਊ ਜਿਹੜੇ ਸਾਡੇ ਨਾਟਕਕਾਰ ਗੁਰਸ਼ਰਨ ਭਾਜੀ ਸੀ, ਉਹ ਇੱਕ ਪਿੰਡ ਦੇ ਵਿੱਚ ਨਾਟਕ ਕਰਦੇ ਸੀ ਅਤੇ ਉਹਨਾਂ ਦੀ ਟੋਲੀ ਦੇ ਉੱਤੇ ਹਮਲਾ ਹੋਣਾ ਸੀ ਅਤੇ ਤੁਸੀਂ ਉਸ ਨੂੰ ਬਚਾਉਣ ਦੇ ਵਿੱਚ ਉਹਨਾਂ ਨੂੰ ਇੱਥੇ ਰੱਖਿਆ। ਉਹ ਜਿਹੜੀ ਘਟਨਾ ਸੀ ਉਹ, ਅਤੇ ਫਿਰ ਤੁਹਾਡਾ ਇੱਕ ਨਾਟਕ ਜਿਹੜਾ ਹੈਗਾ ਮੌਤ ਦਰ ਮੌਤ, ਉਸ ਦੇ ਨਾਟਕ ਨੂੰ ਦੇਖ ਕੇ ਕਿਵੇਂ ਜਿਹੜਾ ਗਰਮ ਦਲੀਆ ਇੱਕ ਕੋਈ ਸੱਜਣ ਸੀ, ਉਹ ਉਸ ਦੀ ਨਾਇਕਾ ਦੇ ਘਰੇ ਜਾਂਦਾ ਅਤੇ ਉਹਦੇ ਪੈਰਾਂ ਦੇ ਵਿੱਚ ਉਹ ਜਿਹੜੇ ਹਥਿਆਰ ਨੇ ਉਹ ਰਾਤ ਨੂੰ ਦੋ ਵਜੇ ਢੇਰੀ ਕਰ ਦਿੰਦਾ ਕਿ ਮੈਂ ਤੇਰੇ ਨਾਟਕ ਦੇਖ ਕੇ ਪ੍ਰੇਰਨਾ ਲੈ ਕੇ ਇਹ ਰਸਤਾ ਤਿਆਗ ਰਿਹਾ। ਇਹ ਮੈਨੂੰ ਗੱਲਾਂ ਜਿਹੜੀਆਂ ਦੱਸੋ।
ਦੇਖੋ, ਬਹੁਤ ਸਾਰੀਆਂ ਗੱਲਾਂ ਨੇ ਮੇਰੀ ਜ਼ਿੰਦਗੀ ਦੀਆਂ। ਗੁਰਸ਼ਰਨ ਭਾਜੀ ਨੇ ਸਭ ਤੋਂ ਪਹਿਲਾਂ ਮਿੱਟੀ ਦਾ ਮੁੱਲ ਖੇਡਿਆ, ਜਿਹੜਾ ਆਲ ਇੰਡੀਆ ਡਰਾਮਾ ਕੰਪੀਟੀਸ਼ਨ 'ਚ ਪਹਿਲੇ ਨੰਬਰ 'ਤੇ ਆਇਆ। ਸੋ ਮੇਰੇ ਜਿਹੜੀਆਂ ਗੱਲਾਂ ਨੇ, ਮੈਂ ਉੱਨੀ ਸੌ ਸੰਤਾਲੀ ਵਿੱਚ ਤੇਰ੍ਹਾਂ ਵਰ੍ਹਿਆਂ ਦਾ ਸੀ, ਪੰਜਵੀਂ 'ਚ ਪੜ੍ਹਦਾ ਸੀ। ਮੈਂ ਕਤਲੋ ਗਾਰਤ ਦੇਖੀ ਅਤੇ ਮਹਾਤਮਾ ਗਾਂਧੀ ਜੀ ਦਾ ਅਹਿੰਸਾਵਾਦ ਦੇਖਿਆ ਅਤੇ ਦਸ ਲੱਖ ਪੰਦਰਾਂ ਲੱਖ ਬੰਦਾ ਮਾਰਿਆ ਗਿਆ। ਸੋ ਮੈਂ ਬਹੁਤ ਕੁਛ ਲੰਮੀ ਸਫ਼ਰ ਤੋਂ ਆਇਆ, ਤੁਰਦਾ ਆਇਆ। ਤੋ ਰਾਜੇ ਬੇਟੇ, ਜਿਹੜਾ ਤੂੰ ਮੇਰੇ ਤੋਂ ਪੁੱਛਣਾ ਚਾਹੁੰਦਾ, ਉਹ ਬਲਵੰਤ ਬੀਬਾ ਨੇ, ਉਹ ਕਹਿੰਦਾ ਮੈਂ ਏ ਕੇ ਸੰਤਾਲੀ ਚਲਾਉਣੀ ਸੀ ਅਸੀਂ ਮੌਤ ਦਰ ਮੌਤ 'ਤੇ। ਇਹ ਨਾਵਲਾਂ ਦੀ ਬੜੀ ਚਰਚਾ ਹੈ। ਮੈਂ ਰਵੀਦੀਪ ਨਾਂ ਦਾ ਇੱਕ ਵਿਅਕਤੀ ਸੀ ਦੂਰਦਰਸ਼ਨ ਜਲੰਧਰ 'ਤੇ, ਉਹ ਜਿਵੇਂ ਤੂੰ ਬੁਝ ਰਹੀ ਬੱਤੀ ਦਾ ਚਾਨਣ 'ਤੇ ਤੂੰ ਆਪਦਾ ਕਮੈਂਟ ਦਿੱਤਾ ਬੜਾ ਅੱਛਾ, ਮੈਂ ਉਹਨੂੰ ਨਾਵਲ ਦੇਤਾ ਅਤੇ ਉਹ ਉਹਨੂੰ ਚੰਗਾ ਲੱਗਿਆ। ਉਹਨੇ ਅਠਾਰਾਂ ਐਪੀਸੋਡ ਬਣਾਏ ਅਤੇ ਮੈਨੂੰ ਨੜਿਨਵੇਂ ਹਜ਼ਾਰ ਰੁਪਈਆ ਮਿਲਿਆ। ਤੇਰੀ ਮਾਂ ਜਿਹੜੀ ਸੀ ਦਰਵੇਸ਼ ਸੀ, ਫਕੀਰ ਸੀ, ਅਨਪੜ੍ਹ ਸੀ, ਮੇਰੇ ਘਰ ਵਿੱਚ ਮੇਰੇ ਕਮਰੇ ਵਿੱਚ ਆਈ ਇੱਕ ਦਿਨ ਕਾਂਸ 'ਤੇ, ਕਹਿੰਦੀ ਇਹ ਫੋਟੋ ਕਿਹਦੀ ਹੈ? ਮੈਂ ਕਿਹਾ ਪ੍ਰੋਫੈਸਰ ਮੋਹਨ ਸਿੰਘ ਦੀ ਹੈ। ਕਹਿੰਦੀ ਇਹ ਜਿਉਂਦਾ? ਮੈਂ ਕਿਹਾ ਨਹੀਂ। ਕਹਿੰਦੀ ਮਰੇ ਦੀ ਫੋਟੋ ਕਿਉਂ ਰੱਖੀ ਹੈ? ਮੈਂ ਕਿਹਾ ਸਾਹਿਤਕਾਰ ਤਾਂ ਕਦੇ ਮਰਦਾ ਹੀ ਨਹੀਂ ਹੁੰਦਾ। ਸੋ ਉਹਦੇ 'ਤੇ ਮੈਨੂੰ ਇੱਕ ਵੋਟ 'ਤੇ ਸਤਵੀਰ ਸੇਲਬਰਾ ਨੇ ਇੱਕ ਵੋਟ 'ਤੇ ਇੱਕੀ ਹਜ਼ਾਰ ਰੁਪਈਆ ਇਨਾਮ ਦਿੱਤਾ। ਮੈਂ ਆਖਿਆ ਜਿਹਨੂੰ ਮਰਿਆ ਕਹਿੰਦੀ ਸੀ ਉਹਦੇ ਨਾਂ 'ਤੇ ਮੈਨੂੰ ਇੱਕੀ ਹਜ਼ਾਰ ਇਨਾਮ ਮਿਲਿਆ। ਅਤੇ ਕਹਿੰਦੀ ਮੈਨੂੰ ਦੇ ਦੇਗਾ? ਮੈਂ ਕਿਹਾ ਮੈਂ ਕਿਹਾ ਆਹ ਕਹੂੰਗਾ। ਉਹ ਮੇਰੇ ਨਾਲ ਕਾਰ 'ਚ ਗਈ, ਉੱਥੇ ਬੈਠ ਕੇ ਉਹ ਕੁਲਦੀਪ ਮਾਨਕ ਜਿਹੜਾ ਆਇਆ, ਮੇਰੇ ਪੈਰੀਂ ਹੱਥ ਲਾਏ, ਮੈਂ ਉਹਨੂੰ ਜੱਫੀ ਪਾਈ, ਮੱਥਾ ਚੁੰਮਿਆ। ਮੈਂ ਕਿਹਾ ਪੁੱਤ ਸੁਲਤਾਨ ਬਾਹੂ ਬਣ ਜੇ। ਉਹ ਕਹਿੰਦਾ ਬਾਪੂ ਮੈਨੂੰ ਕਿਹਨੇ ਕਹਿਣਾ ਸੀ ਸੁਲਤਾਨ ਬਾਹੂ ਤੇਰੇ ਤੋਂ ਬਿਨਾਂ। ਸੋ ਇਹ ਲੰਮਾ ਕਥਾਨਕ ਹੈ
ਮੈਂ ਸਿਰਫ ਦੋ ਲਾਈਨਾਂ 'ਚ ਤੁਹਾਡੀ ਜ਼ੁਬਾਨ ਤੋਂ ਸੁਣਨਾ ਚਾਹੁੰਦਾ ਕਿ ਇੱਕ ਤਾਂ ਉਹ ਵਾਕਿਆ ਗੁਰਸ਼ਰਨ ਸਿੰਘ ਜੀ ਦਾ, ਕਿਵੇਂ ਉਹ ਉਹ ਬੰਦੇ ਉਹਨਾਂ ਦੇ ਹਿਰਦਾ ਪਰਿਵਰਤਨ ਹੋਇਆ ਅਤੇ ਉਹ ਮੇਰਾ ਖਿਆਲ ਕੁਲਵੰਤ ਬੀਬਾ ਸੀ ਉਹ ਲੜਕੀ ਜਿਹੜੀ ਨਾਇਕਾ।
ਬਹੁਤ। ਗੁਰਸ਼ਰਨ ਭਾਜੀ ਮੈਨੂੰ ਤੇਰੀ ਗੱਲ ਮੈਂ ਜਾਣਦਾ ਜਾਣਦਾ ਮੈਂ ਬਹੁਤ ਕੁਝ ਜਾਣਦਾ। ਮੈਂ ਮੈਂ ਜਦੋਂ ਤੱਤੀ ਹਵਾ ਨਾਵਲ ਲਿਖਿਆ, ਮੈਂ ਆਪਣਾ ਇੱਕ ਜਿਹੜਾ ਬਿੱਗਾ ਜਿਹਾ ਉੱਥੇ ਇੱਕ ਕੁੜੀ ਪੜ੍ਹਦੀ ਸੀ ਮੇਰੇ ਕੋਲ ਐਮ ਏ, ਉਹਨੇ ਮੈਨੂੰ ਥੋੜ੍ਹੇ ਜਿਹੇ ਪੈਸਿਆਂ 'ਚ ਦੇ ਤਾ।
ਜੀ
ਉੱਥੇ ਮੈਂ ਕੋਈ ਗੋਡੀ ਗਾਡੀ ਕਰ ਰਿਹਾ ਸੀ ਅਤੇ ਇੱਕ ਬੰਦਾ ਤੇਰੇ ਵਰਗਾ ਜਾ ਰਿਹਾ ਸੀ, ਉਹ ਖੜਕੇ ਖੜਕਿਆ, ਕਹਿੰਦਾ ਬਾਪੂ ਤੂੰ ਇਸ ਵੇਲੇ ਇੱਥੇ ਕਿਉਂ? ਮੈਂ ਕਿਹਾ ਕੀ ਗੱਲ? ਕਹਿੰਦਾ ਤੂੰ ਤਾਂ ਤੱਪੀ ਹੈ, ਤੈਨੂੰ ਤਾਂ ਮਾਰਿਆ, ਤੈਨੂੰ ਤਾਂ ਮਾਰਨਾ, ਤੈਨੂੰ ਤਾਂ ਕਤਲ ਕਰਨਾ। ਸੋ ਇਹੀਆਂ ਜਿਹੀਆਂ ਘਟਨਾਵਾਂ ਜਿਹੜਾ ਲੋਕ ਪੱਖ 'ਚ ਖੜ੍ਹਾ ਹੁੰਦਾ ਬੰਦਾ ਉਹਦੇ ਸਾਹਮਣੇ ਆਉਂਦੀਆਂ ਨੇ। ਗੁਰਸ਼ਰਨ ਭਾਜੀ ਪੰਜਾਬ ਦਾ ਨਾਟਕ ਸਨ, ਮੌਤ ਦਰ ਮੌਤ ਏ ਕੇ ਸੰਤਾਲੀ ਉਹਦੇ ਪੈਰਾਂ 'ਚ ਧਰ ਕੇ ਕਹਿੰਦੀ ਮੈਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਲਈ ਅਤੇ ਉਹਨੂੰ ਮੈਂ ਤਾਂ ਨਹੀਂ, ਉਹਨੂੰ ਚੱਕ ਕੇ ਉਹ ਸਤਲੁਜ ਦਰਿਆ 'ਤੇ ਸੁਟਾਇਆ। ਸੋ ਇਹ ਬੜੀਆਂ ਬਹੁਤ ਸਾਰੀਆਂ ਗੱਲਾਂ ਨੇ ਪੁੱਤਰਾ, ਇਹਨਾਂ ਗੱਲਾਂ ਨੂੰ ਕਦੇ ਫੇਰ ਬੈਠ ਕੇ ਕਰਾਂਗੇ।
ਮੈਂ ਇਹ ਚਾਹੁੰਦਾ ਵੀ ਤੁਸੀਂ ਇੱਕੋ ਸਮੇਂ ਇੰਨੀਆਂ ਜਿਹੜੀਆਂ ਸਿਰਜਣਾ ਤੋਂ ਤੁਸੀਂ ਹਜ਼ਾਰਾਂ ਦਰਖਤ ਲਾਏ ਨੇ ਅਤੇ ਤੁਸੀਂ ਕਬੀਲਦਾਰੀ ਦੇ ਪੰਜ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਚੰਗੇ ਅਹੁਦਿਆਂ 'ਤੇ ਲਾਇਆ, ਅਤੇ ਤੁਸੀਂ ਆਪਣੇ ਸਰੀਰਕ ਸਿੱਖਿਆ ਦੇ ਆਪਣੇ ਉਸ ਨਾਲ ਵੀ ਵਫਾ ਪਾਲੀ, ਬਹੁਤ ਵੱਡੇ ਖਿਡਾਰੀ ਪੈਦਾ ਕੀਤੇ, ਬੜੇ ਪ੍ਰਸ਼ਾਸਨਿਕ ਅਧਿਕਾਰੀ ਪੈਦਾ ਕੀਤੇ, ਔਰ ਤੁਸੀਂ ਹੁਣ ਵੀ ਲਿਖ ਰਹੇ ਹੋ। ਤਰਾਨਵੇਂ ਸਾਲਾਂ ਦੀ ਉਮਰ ਦੇ ਵਿੱਚ ਵੀ ਤੁਸੀਂ ਹੋ, ਤੁਸੀਂ ਸਕੂਟਰ ਨਹੀਂ ਚਲਾਉਂਦੇ, ਤੁਸੀਂ ਪੈਦਲ ਚੱਲਦੇ ਹੋ, ਤੁਸੀਂ ਜ਼ਿੰਦਗੀ ਨਾਲ ਜੁੜੇ ਹੋਏ ਹੋ, ਲੋਕਾਂ ਨਾਲ ਜੁੜੇ ਹੋਏ ਹੋ। ਇਹ ਸਾਰੀ ਚੀਜ਼ ਦਾ ਰਾਜ ਕੀ ਹੈ?
ਰਾਜ ਮੇਰੇ ਮੇਰਾ ਕੁਦਰਤ ਨਾਲ ਸਾਂਝ ਹੈ। ਕੁਦਰਤ ਨੂੰ ਮੈਂ ਆਪਣੀ ਮਾਂ ਸਮਝਦਾ। ਪਗਡੰਡੀਆਂ, ਪਹੇ, ਰੋਹੀਆਂ, ਖੇਤ, ਉਹਨਾਂ ਖੇਤਾਂ 'ਚ ਮੈਂ ਤੁਰਦਾ ਰਿਹਾ ਅਤੇ ਮੇਰੀ ਜ਼ਿੰਦਗੀ ਜਿਹੜੀ ਹੈ ਨਾ ਨਿਰਲੇਪ ਬਣਦੀ ਰਹੀ, ਉੱਚੇ ਸਿਖਰਾਂ 'ਤੇ ਜਾਂਦੀ ਰਹੀ। ਕਿਹੜੀਆਂ ਕਿਹੜੀਆਂ ਗੱਲਾਂ ਦੱਸਾਂ, ਕਿਵੇਂ ਕਿਵੇਂ ਦੱਸਾਂ, ਬਹੁਤ ਲੁਤਫਦਾਰ ਗੱਲਾਂ ਨੇ। ਹੁਣ ਟਿਵਾਣਾ ਦੀ ਗੱਲ ਕਹੀ ਹੈ, ਉਦੋਂ ਬਰਨਾਲੇ ਤੋਂ ਪਟਿਆਲੇ ਦਾ ਸਾਢੇ ਸੱਤ ਰੁਪਏ ਕਿਰਾਇਆ ਹੁੰਦਾ, ਮੇਰੇ ਕੋਲੇ ਪੰਜ ਰੁਪਏ ਸੀ। ਮੈਂ ਟਿਵਾਣਾ ਨੂੰ ਕਿਹਾ, ਬਾਬਾ ਪੰਜ ਰੁਪਏ ਦਿਓ ਮੈਨੂੰ। ਉਹਨੇ ਨੇ ਮੈਨੂੰ ਪੰਜ ਰੁਪਏ ਦੇ ਤੇ ਮੈਂ ਤੁਰ ਪਿਆ। ਫੇਰ ਮੇਰੇ ਮਗਰੋਂ ਖ ਪੈਰਾਂ ਦੀ ਖੜਾਕ ਦੇਖੀ, ਕਹਿੰਦੀ ਮੇਰੇ ਕੋਲ ਪੰਜ ਹੋਰ ਲੈ ਜਾ। ਮੈਂ ਕਿਹਾ ਜੀ ਸਾਢੇ ਸੱਤ ਕਿਰਾਏ ਦੇ, ਅਠਿਆਨੀ ਦੀ ਚਾਹ ਆਉਂਦੀ ਹੁੰਦੀ ਸੀ ਉਹਨਾਂ ਦਿਨਾਂ 'ਚ, ਦਾਰੂ ਮੈਂ ਪੀਂਦਾ ਨਹੀਂ ਹਾਂ। ਹੁਣ ਦਾਰੂ ਦੀਆਂ ਗੱਲਾਂ ਦੱਸਣੀਆਂ ਹੁਣ ਅਮਰਤਾ ਜੀ ਨਾਲ ਮੇਰੀਆਂ, ਬਾਬਾ ਬਲਵੰਤ ਨਾਲ ਇਹ ਬੜੀਆਂ ਲੰਮੀਆਂ ਗੱਲਾਂ ਨੇ। ਸੋ ਅੱਜ ਆਪਾਂ ਇੰਨੀਆਂ ਕੀ ਕਰਦੇ ਹਾਂ। ਉਹ ਫੇਰ ਆ ਗਈ, ਫੇਰ ਮੈਂ ਕਹਿੰਦੀ, ਮੈਂ ਆਖਿਆ ਜੀ ਦਸ ਰੁਪਏ ਤਾਂ ਮੁੱਕਦੇ ਨਹੀਂ। ਕਹਿੰਦੀ ਮੇਰੇ ਕੋਲ ਵੀਹ ਸੀ ਕਿਰਾਇਆ ਮੇਰੇ ਕੋਲ, ਮੈਂ ਤਾਂ ਇਹ ਦਸ ਵੀ ਲੈ ਜਾ। ਸੋ ਟਿਵਾਣਾ ਵਰਗੀ ਮਹਾਨ ਆਤਮਾ, ਇਹ ਸਾਰੀਆਂ ਗੱਲਾਂ ਬਾਬਾ ਬਲਵੰਤ ਅਤੇ ਲੋਕਾਂ ਨਾਲ ਮੇਰੇ ਬੜੇ ਸੰਬੰਧ ਰਹੇ, ਦਵਿੰਦਰ ਸਤਿਆਰਥੀ ਨਾਲ ਸੰਬੰਧ ਰਹੇ। ਕਦੇ ਫੇਰ ਬੈਠ ਕੇ ਗੱਲਾਂ ਕਰਾਂਗੇ।
ਆਖਰੀ ਦੇ ਵਿੱਚ ਇਹ ਕਿ ਤੁਸੀਂ ਆਪਣੇ ਨਾਵਲਾਂ ਨੂੰ ਬਹੁਤ ਪ੍ਰਸੰਗਿਕ ਬਣਾ ਕੇ ਰੱਖਿਆ, ਸਮਾਜ ਦੀਆਂ ਦੁਨੀਆ ਦੀਆਂ ਸਮੱਸਿਆਵਾਂ ਦੇ ਨਾਲ ਜੋੜਦੇ ਹੋ, ਇਹ ਦਾਰਸ਼ਨਿਕਤਾ ਕਿੱਥੋਂ ਲਿਆਉਂਦੇ ਹੋ?
ਮੈਂ ਦਾਰਸ਼ਨਿਕਤਾ ਧਰਤੀ ਤੋਂ ਲੈਣਾ, ਜ਼ਿੰਦਗੀ ਦੇ ਪ੍ਰਵਾਹ ਤੋਂ ਲੈਣਾ, ਨਦੀਆਂ ਦੇ ਨਦੀਆਂ ਦੇ ਲਹਿਰਾਂ ਚੋਂ ਲੈਣਾ, ਸਾਗਰ ਚੋਂ ਲੈਣਾ। ਮੈਂ ਬੜਾ ਹੋਰ ਆ, ਮੈਂ ਹੁਣ ਤੈਨੂੰ ਕੀ ਦੱਸਾਂ ਵੀ ਤੁਸੀਂ ਜਿਹੜੇ ਪਾਲੇ, ਮੈਂ ਕਿਵੇਂ ਟਿਊਸ਼ਨ ਕਰਦਾ ਹੁੰਦਾ। ਹਰਦੇਵ ਸਿੰਘ ਵਕੀਲ ਹੁੰਦਾ, ਰਾਜਦੇਵ ਜੀ ਦਾ ਮੁੰਡਾ ਹੈ, ਉਹਦੀ ਭੈਣ ਮੇਰੇ ਕੋਲ ਤੀਜੀ 'ਚ, ਮੇਰਾ ਬਾਪੂ ਟਿਊਸ਼ਨ ਪੰਦਰਾਂ 'ਤੇ ਕਰਿਆ, ਮਹੀਨੇ 'ਚ ਟਿਊਸ਼ਨ ਪੜ੍ਹਾਉਂਦਾ, ਪੰਦਰਾਂ ਮਿਲਦੇ ਬਹੁਤ ਆਉਂਦੇ ਨੇ। ਮੈਂ ਨੌਕਰ 'ਤੇ ਗਿਆ ਅਤੇ ਮੈਨੂੰ ਬਾਪ ਮਾਂ ਨੇ ਜਦੋਂ ਨਾ ਦਿੱਤਾ, ਤੇਰੀ ਮਾਂ ਆਈ ਉਹ ਧਰਮਸ਼ਾਲਾ ਕੋਲੇ, ਮੈਨੂੰ ਮੋਢੇ 'ਤੇ ਚੁਆਨੀ ਦੇਤੀ। ਬਰਨਾਲੇ ਤੋਂ ਤਪੇ ਦਾ ਚਾਰ ਆਨੇ ਕਿਰਾਇਆ ਲੱਗਦਾ ਸੀ। ਜਦੋਂ ਮੈਂ ਗਿਆ ਉੱਥੇ ਸਕੂਲ 'ਚ, ਉਹਨੂੰ ਮੈਂ ਦੱਸਿਆ ਵੀ ਮੈਂ ਆਹ ਪੜ੍ਹਿਆ ਹਿੰਦੀ ਰਤਨ ਹੈ। ਕਹਿੰਦਾ ਯਾਰ ਤੂੰ ਅੱਠਵੀਂ ਹਿੰਦੀ ਪੜ੍ਹਾਏਗਾ। ਇਹ ਲੰਮੀਆਂ ਗੱਲਾਂ ਨੇ, ਇਹ ਕਦੇ ਫੇਰ ਲਿਖਾਂਗੇ।
ਪੜ੍ਹਨ ਦੀ ਆਦਤ ਬਾਰੇ ਇੱਕ ਲਾਈਨ 'ਚ ਦੱਸੋ।
ਆਹੋ, ਪੜ੍ਹਨ ਦੀ ਆਦਤ ਇਹ ਹੈ ਵੀ ਮੈਂ ਕੱਲ੍ਹ ਹੀ ਖਲੀਲ ਜਬਰਾਨ ਨੂੰ ਪੜ੍ਹ ਕੇ ਹਟਿਆ। ਪੜ੍ਹਦੇ ਹੀ ਨਹੀਂ ਲੋਕ ਹਿੰਦੁਸਤਾਨ ਦੇ।
ਕਿੰਨਾ ਕੁ ਪੜ੍ਹਦੇ ਹੋ, ਕੀ ਕੀ ਪੜ੍ਹਦੇ ਹੋ?
ਬਹੁਤ ਪੜ੍ਹਦਾ, ਆਨੰਦਦਾਇਕ ਆ ਮੈਂ। ਜ਼ਿੰਦਗੀ ਜਿਉਣੀ ਆਉਂਦੀ ਹੈ, ਜ਼ਿੰਦਗੀ ਮੇਰੇ ਨੇੜੇ ਹੈ ਅਤੇ ਮੈਂ ਜ਼ਿੰਦਗੀ ਦੇ ਨੇੜੇ ਹਾਂ। ਅਤੇ ਇਹ ਤਾਂ ਹਾਲਾਤ ਜ਼ਿੰਦਗੀ ਲੋਕਾਂ ਨੂੰ ਜ਼ਿੰਦਗੀ ਆ। ਮੈਂ ਮੁੰਡਿਆਂ ਨੂੰ ਆ ਦੇਖ ਰਿਹਾ ਸੀ, ਠੀਕ ਠਾਕ ਜਿਹਾ ਕਰਦੇ ਆ। ਇਹ ਮੇਰੇ ਆਪਦੇ ਪੁੱਤ ਲੱਗਦੇ ਸੀ। ਇਹਨਾਂ ਨੂੰ ਚੁਤਾਲੀ ਹਜ਼ਾਰ ਨਹੀਂ ਨਾ ਮਿਲਦਾ, ਇਹਨਾਂ ਨੂੰ ਤੀਹ ਹਜ਼ਾਰ ਨਹੀਂ ਨਾ ਮਿਲਦਾ, ਇਹਨਾਂ ਨੂੰ ਵੀਹ ਹਜ਼ਾਰ ਨਹੀਂ ਨਾ ਮਿਲਦਾ। ਅਤੇ ਮੈਂ ਦੇਖਦਾ ਇਹ ਗੁਰਬਤ, ਇਹ ਠੀਕ ਹੈ। ਬਹੁਤ ਕੁਝ ਦੇਖਦਾ, ਬਹੁਤ ਕੁਝ ਪੜ੍ਹਦਾ, ਬਹੁਤ ਕੁਝ ਪਰਖਦਾ, ਬਹੁਤ ਕੁਝ ਪਹਿਚਾਣਦਾ, ਬਹੁਤ ਕੁਝ ਮੇਰੀ ਜ਼ਿੰਦਗੀ ਦਾ ਹਿੱਸਾ।
ਤਾਂ ਤੁਸੀਂ ਸਿਹਤ ਬਾਰੇ ਦੋ ਗੱਲਾਂ ਦੱਸੋ ਵੀ ਇਹ ਸਿਹਤ ਦਾ ਰਾਜ ਕੀ ਆ। ਅੱਜ ਦੇ ਦੁਨੀਆ ਦੇ ਵਿੱਚ ਜਦੋਂ ਅਸੀਂ ਫਾਸਟ ਫੂਡ ਖਾਣ ਲੱਗ ਗਏ, ਬੱਚੇ ਆ ਪੀਜ਼ਾ ਖਾਣ ਲੱਗ ਗਏ, ਬਰਗਰ, ਉਹਦਾ ਇਹਨਾਂ ਨੂੰ ਥੋੜ੍ਹਾ ਸੰਦੇਸ਼, ਇੱਕ ਵੈਸੇ ਜ਼ਿੰਦਗੀ ਜਿਉਣ ਦੇ ਚੱਜ ਚਾਰ ਵਾਸਤੇ ਸੰਦੇਸ਼ ਲੋਕਾਂ ਨੂੰ।
ਦੇਖੋ, ਬੇਨਤੀ ਹੈ, ਮੈਂ ਜਿਵੇਂ ਭਾਈ ਕਾਹਨ ਸਿੰਘ ਦਾ ਸ਼ਬਦਕੋਸ਼ ਮਹਾਨ ਸ਼ਬਦਕੋਸ਼ ਹੈ ਨਾ, ਮੈਨੂੰ ਜ਼ਿੰਦਗੀ ਹਰ ਰੋਜ਼ ਨਵੇਂ ਸ਼ਬਦ ਦਿੰਦੀ ਹੈ ਅਤੇ ਮੈਂ ਆਧੁਨਿਕਤਾ ਨੂੰ ਆਧੁਨਿਕ ਬੋਧ ਤੋਂ ਬਿਨਾਂ ਨਹੀਂ ਅਪਣਾਉਣਾ ਚਾਹੀਦਾ। ਮੈਂ ਫਰਜ਼ ਕਰੋ ਚਾਲੀ ਸਾਲ ਤੋਂ ਸ਼ੰਖ ਵਜਾਉਣਾ। ਹੁਣ ਸ਼ੰਖ ਪੁਰੋਹਿਤਵਾਦ ਵਜਾਉਂਦੇ ਨੇ, ਪੁਰਾਣਿਕ ਵਜਾਉਂਦੇ ਨੇ। ਮੈਂ ਜਾਣਦਾ ਬ੍ਰਾਹਮਣਵਾਦ ਨੇ ਕਿਵੇਂ ਦੇਸ਼ ਨੂੰ ਖਰਾਬ ਕੀਤਾ, ਉਹ ਮੈਂ ਬਹੁਤ ਕੁਝ ਜਾਣਦਾ। ਸ਼ੰਖ ਮੇਰੇ ਫੇਫੜਿਆਂ ਨੂੰ ਠੀਕ ਰੱਖਦਾ, ਸੋ ਮੈਂ ਚਾਲੀ ਵਰ੍ਹਿਆਂ ਤੋਂ ਸ਼ੰਖ ਵਜਾਉਣਾ। ਤੋਂ ਮੈਂ ਸਵੇਰੇ ਉੱਠਦਾ, ਠੰਡੇ ਪਾਣੀ ਨਾਲ ਧੋਣਾ। ਤਾਂ ਮੇਰਾ ਮਤਲਬ ਜ਼ਿੰਦਗੀ ਜਿਉਣ ਦਾ ਮੇਰਾ ਚੱਜ ਹੈ, ਜ਼ਿੰਦਗੀ ਜਿਉਣ ਦੀ ਇੱਕ ਮਰਜ਼ਾਦਾ ਹੈ। ਸੋ ਜ਼ਿੰਦਗੀ ਨੂੰ ਆਦਮੀ ਨੂੰ ਆਪਣੀ ਜ਼ਿੰਦਗੀ ਨੂੰ ਮਰਜ਼ਾਦਤ ਬਣਾਉਣਾ ਚਾਹੀਦਾ ਹੈ ਆਪਦੀ ਜ਼ਿੰਦਗੀ ਨੂੰ। ਮੈਂ ਤਾਂ ਆਪਦੀ ਆਪਦੀ ਉਮਰ ਨੂੰ ਮੰਦਰ ਸਮਝਦਾ ਜ਼ਿੰਦਗੀ ਨੂੰ, ਸੋ ਮੰਦਰ ਵਾਂਗ ਇਹਦੀ ਪੂਜਾ ਕਰਦਾ, ਬਹੁਤ ਕੁਝ ਕਰਦਾ ਅਤੇ ਬਹੁਤ ਕੁਝ ਕਰਦਾ ਰਹਾਂਗਾ। ਇਸ ਧਰਤੀ ਤੋਂ ਜਦੋਂ ਵਿਦਾ ਹੋਵਾਂਗਾ, ਇਸ ਧਰਤੀ ਦੇ ਮੱਥੇ 'ਤੇ ਚੰਦਨ ਦਾ ਤਿਲਕ ਲਾ ਕੇ ਜਾਵਾਂਗਾ।
ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ, ਸਟੂਡੀਓ 'ਚ ਆਏ। ਬਹੁਤ ਬਹੁਤ ਧੰਨਵਾਦ।